ਅਪਸਰਾ ਪੰਜਾਬੀ ਨਾਵਲ ਦੀ ਕਾਮਯਾਬੀ ਤੋਂ ਬਾਅਦ ਅਗਲਾ ਨਾਵਲ ਪ੍ਰੀਤ ਕੈਂਥ ਦਾ ਮੈਰੀ ਤੇ ਗਾਲਿਬ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਅੱਜ ਨਾਵਲ ਦਾ ਦੂਸਰਾ ਭਾਗ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਇਸੇ ਤਰ੍ਹਾਂ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਆਪਣੇ ਚੈਨਲ Sweemedia 11 ਨੂੰ ਸਬਸਕ੍ਰਾਈਬ ਕਰੋ। ਚੰਗੀਆਂ ਲੱਗਣ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ ਤੇ ਆਪਦੀ ਫੀਡਬੈਕ ਦੇਣਾ ਨਾ ਭੁੱਲਿਓ। ਸੋ ਆਓ ਅਗਲਾ ਨਾਵਲ ਸ਼ੁਰੂ ਕਰਦੇ ਹਾਂ ਜੀ, ਮੈਰੀ ਤੇ ਗਾਲਿਬ, ਤੇ ਤੁਸੀਂ ਸੁਣ ਰਹੇ ਹੋ Sweemedia 11। ਜਦੋਂ ਮੈਂ ਛੋਟੀ ਹੁੰਦੀ ਸੀ ਤਾਂ ਮੇਰੇ ਜੂੜਾ ਕਰ ਦਿੰਦੀ ਸੀਗੀ ਮਾਂ, ਆਖ ਦਿੰਦੀ ਸੀ ਇਹ ਤਾਂ ਮੇਰਾ ਮੁੰਡਾ ਏ। ਇਹ ਗੱਲ ਮੇਰੇ ਬਾਪ ਨੂੰ ਬਿਲਕੁਲ ਵਧੀਆ ਨਾ ਲੱਗਦੀ। ਉਹ ਅਕਸਰ ਕਹਿੰਦਾ ਕਿ ਇਹ ਕੁੜੀ ਆ ਤੇ ਇਹਨੂੰ ਆਪਾਂ ਕੁੜੀਆਂ ਵਾਂਗ ਪਾਲਾਂਗੇ। ਬੇਸ਼ੱਕ ਮਾਂ ਮੈਨੂੰ ਬਹੁਤ ਪਿਆਰ ਕਰਦੀ ਸੀ, ਫਿਰ ਵੀ ਉਹਦੇ ਅੰਦਰ ਕਿਤੇ ਨਾ ਕਿਤੇ ਮੁੰਡਾ ਹੋਣ ਦੀ ਉਮੀਦ ਸੀਗੀ। ਜਦੋਂ ਕਦੇ ਮਾਂ ਆਖਦੀ ਅਸੀਂ ਤਾਂ ਆਪਦੀ ਧੀ ਨੂੰ ਪੁੱਤਾਂ ਵਾਂਗੂ ਪਾਲਦੇ ਹਾਂ, ਮੇਰਾ ਬਾਪ ਫਿਰ ਉਹਨੂੰ ਟੋਕਦਾ ਤੇ ਕਹਿੰਦਾ ਪੁੱਤਾਂ ਵਾਂਗੂ ਕਿਉਂ, ਧੀਆਂ ਵਾਂਗ ਕਿਉਂ ਨਹੀਂ ਗੀ, ਕਿਉਂ ਪੁੱਤਾਂ ਨੂੰ ਜ਼ਿਆਦਾ ਵਧੀਆ ਪਾਲਿਆ ਜਾ ਸਕਦਾ? ਮੈਂ ਆਪਦੀ ਧੀ ਨੂੰ ਧੀਆਂ ਵਾਂਗ ਪਾਲੂੰ, ਉਹਦੇ ਸਾਰੇ ਚਾਅ ਪੂਰੇ ਕਰੂੰਗਾ। ਮੇਰੀ ਭੋਲੀ ਮਾਂ ਨੂੰ ਮੇਰੇ ਬਾਪ ਦੀਆਂ ਕਈ ਗੱਲਾਂ ਸਮਝ ਨਾ ਆਉਂਦੀਆਂ, ਪਰ ਉਹ ਹਾਮੀ ਭਰ ਦਿੰਦੀ ਤੇ ਮਾਸਟਰ ਜੀ ਦੀਆਂ ਗੱਲਾਂ ਸਮਝਣ ਦੀ ਕੋਸ਼ਿਸ਼ ਕਰਦੀ। ਮੈਂ 5 ਜਮਾਤਾਂ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚੋਂ ਹੀ ਪਾਸ ਕੀਤੀਆਂ। ਇਹ ਕਹਿ ਲਵੋ ਮੈਂ ਆਪਦੇ ਪਾਪਾ ਤੋਂ ਹੀ ਪੜ੍ਹੀ ਹਾਂ। ਮੈਂ ਕਦੇ ਕਿਸੇ ਜਮਾਤੀ ਨਾਲ ਲੜ ਪੈਂਦੀ ਤਾਂ ਉਹਦੇ 'ਤੇ ਰੋਹਬ ਮਾਰਦੀ ਹੋਈ ਕਹਿੰਦੀ, ਮੈਂ ਆਪਦੇ ਪਾਪਾ ਨੂੰ ਦੱਸੂੰਗੀ, ਉਹ ਕੁੱਟਣਗੇ ਤੈਨੂੰ। ਪਾਪਾ ਮੈਨੂੰ ਪਿਆਰ ਨਾਲ ਸਮਝਾਉਂਦੇ ਤੇ ਆਖਦੇ ਤੂੰ ਲੜਿਆ ਨਾ ਕਰ ਜਵਾਕਾਂ ਨਾਲ ਤੇ ਨਾ ਹੀ ਰੋਹਬ ਮਾਰਿਆ ਕਰ ਉਹਨਾਂ 'ਤੇ। ਪਰ ਮੈਂ ਲੜਾਕੀ ਸੁਭਾਅ ਦੀ ਕਿੱਥੋਂ ਇਹ ਗੱਲ ਸਮਝਦੀ। ਮੈਂ ਬਚਪਨ ਤੋਂ ਹੀ ਬਹੁਤ ਅੜੀਅਲ ਸੀ, ਜਿਹੜੀ ਚੀਜ਼ 'ਤੇ ਅੜ ਗਈ ਤੇ ਉਹ ਲੈ ਕੇ ਹੀ ਸਾਹ ਲੈਂਦੀ ਸੀਗੀ। ਮੇਰੀ ਅੜੀਅਲ ਸੁਭਾਅ ਨੇ ਹੀ ਮੇਰੀ ਜ਼ਿੰਦਗੀ ਦੇ ਰਾਹਾਂ ਵਿੱਚ ਟੋਏ ਪੁੱਟੇ, ਜਿਹਨੂੰ ਭਰਦਿਆਂ ਮੇਰੀ ਜ਼ਿੰਦਗੀ ਦਾ ਸੁਨਹਿਰੀ ਦੌਰ ਦਾਅ 'ਤੇ ਲੱਗ ਗਿਆ। ਖੈਰ, ਸਭ ਕੁਝ ਹੋਣਾ ਲਾਜ਼ਮੀ ਹੁੰਦਾ ਹੈ। ਲੁਹਾਰ ਦੀ ਮਾਰ ਖਾ ਕੇ ਹੀ ਲੋਹਾ ਸਹੀ ਆਕਾਰ ਲੈਂਦਾ ਹੈ। ਇਸੇ ਤਰ੍ਹਾਂ ਸਮੇਂ ਦੀ ਮਾਰ ਬਹੁਤ ਕੁਝ ਸਿਖਾ ਜਾਂਦੀ ਹੈ। ਮੇਰੇ ਪਾਪਾ ਨੂੰ ਆਂਢ ਗੁਆਂਢ ਤੇ ਰਿਸ਼ਤੇਦਾਰਾਂ ਨੇ ਬਹੁਤ ਕਿਹਾ ਕਿ ਇੱਕ ਬੱਚਾ ਹੋਰ ਲਓ, ਘੱਟੋ ਘੱਟ ਇੱਕ ਮੁੰਡਾ ਤਾਂ ਹੋਣਾ ਹੀ ਚਾਹੀਦਾ ਏ। ਪਰ ਮੇਰੇ ਪਾਪਾ ਨੂੰ ਮੁੰਡੇ ਕੁੜੀ ਵਿੱਚ ਕੋਈ ਫਰਕ ਨਹੀਂ ਸੀ ਦਿਸਦਾ ਗਾ। ਉਹ ਹਮੇਸ਼ਾ ਆਖਦਾ, ਮੈਨੂੰ ਤਾਂ ਕੋਈ ਲੋੜ ਨਹੀਂ ਲੱਗਦੀ ਮੁੰਡੇ ਦੀ, ਮੇਰੇ ਲਈ ਤਾਂ ਇੱਕ ਧੀ ਹੀ ਬਹੁਤ ਹੈ ਤੇ ਮੈਂ ਆਪਦੀ ਧੀ ਨੂੰ ਪੁਲਿਸ ਅਫਸਰ ਬਣਾਉਣਾ। ਪਾਪਾ ਨੇ ਕਦੇ ਵੀ ਹੋਰ ਜਵਾਕ ਲੈਣ ਬਾਰੇ ਨਹੀਂ ਸੋਚਿਆ। ਉਹ ਨਹੀਂ ਚਾਹੁੰਦੇ ਸੀ ਮਾਂ ਦੁਬਾਰਾ ਉਸ ਪੀੜ ਤੋਂ ਗੁਜ਼ਰੇ। ਉਹਨਾਂ ਨੂੰ ਲੱਗਦਾ ਹੁੰਦਾ ਸੀ ਇੱਕ ਬੱਚੇ ਨੂੰ ਜਨਮ ਦੇਣਾ ਔਰਤ ਲਈ ਇੱਕ ਨਵਾਂ ਜਨਮ ਲੈਣ ਦੇ ਬਰਾਬਰ ਹੈ। 9 ਮਹੀਨਿਆਂ ਦੀ ਉਹ ਪੀੜ ਵਿੱਚ ਜਿਸ ਵਿੱਚੋਂ ਮਾਂ ਗੁਜ਼ਰੀ ਸੀ, ਪਾਪਾ ਦੁਬਾਰਾ ਨਹੀਂ ਦੇਖ ਸਕਦੇ ਸੀਗੇ। ਮਾਂ ਕਹਿ ਵੀ ਦਿੰਦੀ ਸੀ ਕਿ ਕੋਈ ਗੱਲ ਨਹੀਂ, ਆਪਾਂ ਇੱਕ ਹੋਰ ਦੇਖ ਲੈਂਦੇ ਹਾਂ, ਪਰ ਪਾਪਾ ਇਸ ਪੀੜ ਤੋਂ ਬਹੁਤ ਡਰਦਾ ਸੀਗਾ।
ਪਰ ਉਹ ਇੱਕ ਗੱਲ ਆਖ ਵੀ ਦਿੰਦੇ, ਅਗਰ ਤੇਰਾ ਮਨ ਹੈ ਤਾਂ ਆਪਾਂ ਦੇਖ ਲੈਂਦੇ ਹਾਂ, ਪਰ ਕੋਈ ਮੇਰਾ ਇਰਾਦਾ ਨਹੀਂ ਗਾ। ਮੇਰੇ ਲਈ ਧੀ ਮੇਰੀ ਹੀ ਸਭ ਕੁਝ ਹੈ, ਮੈਨੂੰ ਮੁੰਡੇ ਦੀ ਕੋਈ ਲੋੜ ਨਹੀਂ ਗੀ। ਮੇਰੀ ਪਿਆਰੀ ਮਾਂ ਮੇਰੇ ਸੋਹਣੇ ਬਾਪ ਦੀ ਹਮਾਇਤਣ ਸੀਗੀ। ਉਹ ਭਲਾ ਉਹਦੀ ਗੱਲ ਕਿਵੇਂ ਟਾਲ ਸਕਦੀ ਸੀਗੀ? ਮੇਰੇ ਮਾਪਿਆਂ ਨੇ ਮੇਰੇ ਹਿੱਸੇ ਦਾ ਪਿਆਰ ਕਿਸੇ ਹੋਰ 'ਚ ਨਾ ਵੰਡਿਆ, ਸਾਰਾ ਮੇਰੇ ਲਈ ਰਾਖਵਾਂ ਰੱਖਿਆ। ਪੰਜਵੀਂ ਕਲਾਸ ਮੈਂ ਪਹਿਲੇ ਦਰਜੇ 'ਤੇ ਪਾਸ ਕੀਤੀ। ਛੇਵੀਂ ਕਲਾਸ ਲਈ ਮੇਰਾ ਦਾਖਲਾ ਸ਼ਹਿਰ ਵਿੱਚ ਕਰਵਾਇਆ ਗਿਆ। ਇਹ ਬਠਿੰਡੇ ਦਾ ਇੱਕ ਪ੍ਰਾਈਵੇਟ ਸਕੂਲ ਸੀ। ਮੇਰਾ ਪਿੰਡ ਬਠਿੰਡੇ ਤੋਂ ਪੂਰਬ ਵੱਲ ਮਸਾਂ 7 ਕਿਲੋਮੀਟਰ ਦੀ ਦੂਰੀ 'ਤੇ ਸੀਗਾ। ਮੇਰੇ ਪਿੰਡ ਦਾ ਨਾਂ ਟਿੱਬਿਆਂ ਵਾਲਾ ਸੀਗਾ। ਪਿੰਡ ਵਿੱਚ ਇੱਕ ਪੁਰਾਣੀ ਟਿੱਬੀ ਸੀਗੀ, ਜਿਹਦੇ ਤੋਂ ਪਿੰਡ ਦਾ ਨਾਂ ਟਿੱਬੀ ਵਾਲਾ ਪੈ ਗਿਆ ਸੀਗਾ। ਲਗਭਗ 1500 ਆਬਾਦੀ ਵਾਲੇ ਸਾਡੇ ਪਿੰਡ ਦੇ ਜ਼ਿਆਦਾਤਰ ਲੋਕ ਖੇਤੀ ਕਰਦੇ ਸੀ। ਮੁਲਾਜ਼ਮ ਤਾਂ ਕੋਈ ਟਾਵਾਂ ਟੱਲਾ ਹੀ ਸੀਗਾ। ਸਾਡੇ ਪਿੰਡ ਵਿੱਚ ਨਰਮਾ ਤੇ ਕਣਕ ਦੋ ਮੁੱਖ ਫਸਲਾਂ ਬੀਜੀਆਂ ਜਾਂਦੀਆਂ ਸੀ, ਪਰ ਬਾਅਦ ਵਿੱਚ ਹੌਲੀ-ਹੌਲੀ ਜ਼ਿਆਦਾਤਰ ਲੋਕ ਝੋਨੇ ਵਾਲੇ ਪਾਸੇ ਨੂੰ ਹੋ ਗਏ ਸੀਗੇ। ਮਾਂ ਮੇਰੇ ਦੋ ਗੁੱਤਾਂ ਕਰਦੀ ਤੇ ਪੂਰੀ ਰੀਝ ਨਾਲ ਤਿਆਰ ਕਰਕੇ ਸਕੂਲ ਭੇਜਦੀ। ਮੇਰੀ ਮਾਂ ਨੂੰ ਬੜਾ ਚਾਅ ਸੀ ਕਿ ਮੈਂ ਪੜ੍ਹ ਰਹੀ ਹਾਂ। ਮੇਰੀ ਮਾਂ ਵੀ ਮੇਰੇ 'ਚੋਂ ਆਪਣਾ ਆਪ ਦੇਖਦੀ ਸੀ। ਮੈਨੂੰ ਦੇਖਦਿਆਂ ਉਹ ਆਪਣੇ ਬਚਪਨ ਵਿੱਚ ਪਹੁੰਚ ਜਾਂਦੀ ਤੇ ਉਹਨੂੰ ਇੰਝ ਲੱਗਦਾ ਜਿਵੇਂ ਮੇਰੇ ਜ਼ਰੀਏ ਹੀ ਉਹ ਸਕੂਲ ਜਾਂਦੀ ਹੋਵੇ। ਮਾਂ ਤੇ ਪਾਪਾ ਦੋਹੇ ਮੇਰੇ ਵਿੱਚੋਂ ਆਪਣਾ ਆਪਣਾ ਸੁਪਨਾ ਦੇਖਦੇ ਸੀਗੇ। ਮੇਰੀ ਮਾਂ ਨੂੰ ਉਦੋਂ ਬਹੁਤ ਚੰਗਾ ਲੱਗਦਾ ਸੀ ਜਦੋਂ ਕੋਈ ਆਂਢਣ ਗੁਆਂਢਣ ਆਖਦੀ, ਵੀਰਪਾਲ ਭੈਣੇ, ਤੇਰੀ ਕੁੜੀ ਤਾਂ ਬਲਾਈ ਸਿਆਣੀ ਹੈ ਤੇ ਬਲਾਈ ਸੋਹਣੀ ਹੈ, ਇਹਦੀਆਂ ਗੱਲਾਂ ਵੀ ਤੇਰੇ ਵਾਂਗੂ ਲਾਲ ਹੀ ਰਹਿੰਦੀਆਂ ਨੇ ਤੇ ਨੈਣ ਨਕਸ਼ ਤਾਂ ਜਮਾਂ ਮਾਸਟਰ ਜੀ ਤੇ ਗਏ ਆ। ਪਰਮ ਵੀ ਮੇਰੇ ਨਾਲ ਹੀ ਸਕੂਲ ਵਿੱਚ ਲੱਗੀ ਸੀ। ਵੈਸੇ ਤਾਂ ਉਹ ਮੇਰੇ ਨਾਲੋਂ 2 ਸਾਲ ਵੱਡੀ ਸੀ, ਪਰ ਇੱਕ ਸਾਲ ਉਹ ਬਿਮਾਰ ਹੋਣ ਕਰਕੇ ਅਤੇ ਦੂਸਰੇ ਸਾਲ ਫੇਲ ਹੋਣ ਕਰਕੇ ਉਹ ਮੇਰੇ ਨਾਲ ਹੀ ਛੇਵੀਂ ਵਿੱਚ ਦਾਖਲਾ ਲੈ ਲਿਆ ਸੀਗਾ। ਮੇਰੀ ਤੇ ਪਰਮ ਦੀ ਬਹੁਤ ਬਣਦੀ ਸੀ। ਬੇਸ਼ੱਕ ਤਾਏ ਤੇ ਪਾਪਾ ਜੀ ਦੀ ਕਦੇ ਨਾ ਬਣੀ, ਪਰ ਸਾਡੀ ਭੈਣਾਂ ਦੀ ਕਾਫੀ ਬਣਦੀ ਸੀ। ਜਦੋਂ ਉਹ ਬੋਲਦੀ ਤਾਂ ਹਜ਼ਾਰਾਂ ਵਾਰ ਅੱਖਾਂ ਝਪਕਾ ਜਾਂਦੀ ਸੀ। ਉਹਦੀ ਪੇਂਟਿੰਗ ਬਹੁਤ ਸੋਹਣੀ ਸੀਗੀ, ਪਰ ਘਰੇ ਉਹਨੂੰ ਕੋਈ ਪੇਂਟਿੰਗ ਨਾ ਕਰਨ ਦਿੰਦਾ। ਜਦ ਕਦੀ ਉਹ ਪੇਂਟਿੰਗ ਕਰਦੀ ਤਾਂ ਤਾਈ ਉਹਦੇ ਨਾਲ ਲੜਨ ਲੱਗ ਪੈਂਦੀ ਸੀਗੀ। ਆਖਦੀ, ਕੀ ਸਾਰਾ ਦਿਨ ਫੋਟੋਆਂ ਜਿਹੀਆਂ ਬਣਾਉਂਦੀ ਰਹਿੰਦੀ ਏ, ਤੇਰਾ ਇਹ ਸ਼ੌਂਕ ਫੇਲ ਕਰਾ ਕੇ ਛੱਡੂ ਤੈਨੂੰ। ਬਚਪਨ ਤੋਂ ਜਵਾਨੀ ਤੱਕ ਮੇਰੀ ਇੱਕੋ ਸਹੇਲੀ ਸੀ, ਉਹ ਸੀ ਪਰਮ। ਮੈਂ ਛੇਵੀਂ ਤੋਂ 10ਵੀਂ ਕਲਾਸ ਪਹਿਲੇ ਦਰਜੇ 'ਤੇ ਪਾਸ ਕੀਤੀ। ਮੇਰੇ ਅਧਿਆਪਕ ਮੇਰੇ 'ਤੇ ਬਹੁਤ ਮਾਣ ਕਰਦੇ ਸੀ ਅਤੇ ਸਕੂਲ ਵਿੱਚ ਸਾਲਾਨਾ ਪ੍ਰੋਗਰਾਮ 'ਤੇ ਮੈਨੂੰ ਸਨਮਾਨਿਤ ਕਰਦੇ। ਜਦੋਂ ਪ੍ਰਿੰਸੀਪਲ ਮੈਡਮ ਮੈਨੂੰ ਸਟੇਜ 'ਤੇ ਬੁਲਾ ਕੇ ਮੇਰੀ ਤਾਰੀਫ 'ਚ ਗੱਲਾਂ ਕਰਦੇ, ਦੂਸਰੇ ਵਿਦਿਆਰਥੀਆਂ ਨੂੰ ਆਖਦੇ ਕਿ ਇੱਦਾਂ ਦੇ ਵਿਦਿਆਰਥੀ ਹੋਣੇ ਚਾਹੀਦੇ ਨੇ। ਇਹ ਸੁਣ ਕੇ ਮੈਂ ਉਤਸ਼ਾਹ ਨਾਲ ਭਰ ਜਾਂਦੀ ਅਤੇ ਹੋਰ ਮਿਹਨਤ ਨਾਲ ਪੜ੍ਹਦੀ। ਮੈਂ ਅਤੇ ਪਰਮ ਸਿੱਧਾ ਸਕੂਲ ਜਾਂਦੀਆਂ ਅਤੇ ਘਰ ਵਾਪਸ ਆਉਂਦੀਆਂ। ਪਰਮ ਪੜ੍ਹਨ ਵਿੱਚ ਠੀਕ ਠਾਕ ਹੀ ਸੀਗੀ। ਉਹਦੀ ਜ਼ਿਆਦਾ ਰੁਚੀ ਪੇਂਟਿੰਗ 'ਚ ਹੋਣ ਕਰਕੇ ਉਹ ਪੜ੍ਹਾਈ 'ਚ ਧਿਆਨ ਘੱਟ ਦਿੰਦੀ ਸੀ। ਘਰੋਂ ਚੋਰੀਓਂ ਉਹ ਆਪਣੀਆਂ ਪੇਂਟਿੰਗਾਂ ਬਣਾਉਂਦੀ ਅਤੇ ਜੇਕਰ ਘਰੇ ਪਤਾ ਲੱਗ ਜਾਂਦਾ, ਉਹਨੂੰ ਬਹੁਤ ਝਿੜਕਾਂ ਖਾਣੀਆਂ ਪੈਂਦੀਆਂ ਸੀਗੀਆਂ। ਤਾਏ ਨੂੰ ਪਰਮ ਦੇ ਨਤੀਜੇ ਜਾਂ ਚੌਥੇ ਦਰਜੇ ਦਾ ਕੋਈ ਫਰਕ ਨਹੀਂ ਸੀ ਪੈਂਦਾ। ਉਹਨਾਂ ਲਈ ਉਹ ਸਿਰਫ ਪਾਸ ਹੋਣੀ ਚਾਹੀਦੀ ਸੀ। ਉਹ ਆਖਦੇ, ਇਹ ਸਿਰਫ 12 ਪੜ੍ਹ ਜਾਵੇ ਬਹੁਤ ਆ, ਨਹੀਂ ਅਨਪੜ੍ਹ ਕੁੜੀਆਂ ਲਈ ਅੱਜ ਕੱਲ੍ਹ ਮੁੰਡਾ ਲੱਭਣਾ ਔਖਾ ਹੋ ਜਾਂਦਾ ਏ। ਕਰਨੇ ਤਾਂ ਇਹਨਾਂ ਨੇ ਘਰ ਦੇ ਹੀ ਕੰਮ ਹੁੰਦੇ ਨੇ ਜਾਂ ਜਵਾਕ ਸੰਭਾਲਣੇ ਹੁੰਦੇ ਨੇ, ਬਹੁਤਾ ਪੜ੍ਹ ਕੇ ਕੀ ਕਰਨਾ ਏ ਇਹਨਾਂ ਨੇ, ਕਿਹੜਾ ਅਫਸਰ ਬਣਨਾ ਆ।
ਅਸੀਂ 11ਵੀਂ ਕਲਾਸ ਵਿੱਚ ਦਾਖਲ ਹੋਈਆਂ। ਮੇਰਾ 10ਵੀਂ ਦਾ ਨਤੀਜਾ ਦੇਖ ਪਾਪਾ ਬਹੁਤ ਖੁਸ਼ ਹੋਏ। ਉਹਨਾਂ ਨੇ ਘਰ ਵਿੱਚ ਸਹਿਜ ਪਾਠ ਰਖਾਇਆ, ਸਾਰੇ ਪਿੰਡ ਨੂੰ ਬੁਲਾਇਆ। ਇਹ ਪਾਠ ਮੇਰੀ ਅਗਲੀ ਪੜ੍ਹਾਈ ਦੀ ਅਰਦਾਸ ਲਈ ਸੀਗਾ। ਪਰਮ ਦਾ ਦਿਨੋ ਦਿਨ ਪੜ੍ਹਾਈ 'ਚੋਂ ਧਿਆਨ ਘਟਦਾ ਜਾ ਰਿਹਾ ਸੀ। 10ਵੀਂ ਕਲਾਸ ਦੀ ਵਿਦਾਇਗੀ ਪਾਰਟੀ ਵੇਲੇ ਕਲਾਸ ਵਿੱਚ ਨਾਲ ਪੜ੍ਹਦੇ ਦੀਪੇ ਨਾਲ ਉਹਦੀ ਗੱਲਬਾਤ ਸ਼ੁਰੂ ਹੋ ਗਈ ਸੀ। ਦੀਪਾ ਭੰਗੜੇ ਦੀ ਟੀਮ ਵਿੱਚ ਸੀਗਾ। ਪਾਰਟੀ 'ਤੇ ਭੰਗੜਾ ਪਾਉਂਦੇ ਨੂੰ ਦੇਖ ਕੇ ਪਰਮ ਦੇ ਦਿਲ ਵਿੱਚ ਦੀਪੇ ਲਈ ਇੱਕ ਖਿੱਚ ਜਿਹੀ ਪੈਦਾ ਹੋ ਗਈ ਸੀ। ਮੈਂ ਉਹਨੂੰ ਬਥੇਰਾ ਰੋਕਿਆ ਕਿ ਇੱਦਾਂ ਨਾ ਕਰ, ਜੇ ਟੀਚਰਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਸਾਡੇ ਘਰ ਦੱਸ ਦੇਣਾ, ਪਰ ਉਹ ਨਾ ਟਲੀ। ਉਹਨਾਂ ਦਾ ਇੱਕ ਦੂਜੇ ਨੂੰ ਲਵ ਲੈਟਰ ਭੇਜਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਦੋਨਾਂ ਦਾ ਵਿਚੋਲਾ ਸੀਗਾ ਸਾਡੇ ਪਿੰਡ ਵਾਲਾ ਗੋਪੀ। ਗੋਪੀ ਸਾਡੇ ਗੁਆਂਢੀਆਂ ਦਾ ਮੁੰਡਾ ਸੀ। ਕੰਮ ਧੰਦੇ ਨੂੰ ਸਾਡੇ ਤੇ ਪਰਮ ਦੇ ਘਰੇ ਆਉਂਦਾ ਜਾਂਦਾ ਰਹਿੰਦਾ ਸੀ। ਗੋਪੀ ਨੇ ਹੀ ਦੀਪੇ ਦੇ ਕਹਿਣ 'ਤੇ ਪਰਮ ਨਾਲ ਗੱਲ ਚਲਾਈ ਸੀ। ਗੋਪੀ ਪਿੰਡ ਆ ਕੇ ਸਕੂਲ ਵਾਲੀ ਕੰਧ 'ਤੇ ਬੈਠ ਕੇ ਆਪਦੀ ਪਿੰਡ ਵਾਲੀ ਟੋਲੀ ਨੂੰ ਪਰਮ ਤੇ ਦੀਪੇ ਦੀਆਂ ਗੱਲਾਂ ਸਵਾਦ ਲੈ ਲੈ ਸੁਣਾਉਂਦਾ। ਕਦੇ-ਕਦੇ ਤਾਂ ਉਹ ਪਰਮ ਜਾਂ ਦੀਪੇ ਦੀ ਚਿੱਠੀ ਪੜ੍ਹ ਕੇ ਪਿੰਡ ਦੇ ਮੁੰਡਿਆਂ ਨੂੰ ਸੁਣਾ ਦਿੰਦਾ। ਗੱਲ ਹੌਲੀ-ਹੌਲੀ ਤਾਏ ਦੇ ਮੁੰਡੇ ਭਿੰਦੇ ਤੱਕ ਪਹੁੰਚ ਗਈ। ਭਿੰਦੇ ਦੇ ਤਾਏ ਨੇ ਪਰਮ ਨੂੰ ਬਹੁਤ ਕੁੱਟਿਆ ਤੇ ਨਾਲੇ ਸਕੂਲ 'ਚ ਜਾ ਕੇ ਦੀਪੇ ਨੂੰ ਕੁੱਟਿਆ। ਪਰਮ ਨੂੰ ਸਕੂਲੋਂ ਹਟਾ ਲਿਆ ਗਿਆ। ਪਰਮ ਦੇ ਕਾਫੀ ਕੁੱਟ ਪਈ। ਜ਼ਿਆਦਾ ਕੁੱਟ ਪੈਣ ਦਾ ਕਾਰਨ ਇਹ ਵੀ ਸੀ, ਉਹਨੇ ਰੋਂਦੀ ਰੋਂਦੀ ਨੇ ਭਿੰਦੇ ਨੂੰ ਆਖ ਦਿੱਤਾ ਸੀਗਾ ਕਿ ਤੂੰ ਵੀ ਤਾਂ ਗਿੰਦਰ ਕੀ ਬਹੂ ਨਾਲ ਫੜਿਆ ਗਿਆ ਸੀ ਨਾ, ਨਾਲੇ ਤੂੰ ਵੀ ਤਾਂ ਵਿਆਹਿਆ ਵਰਿਆ ਆ। ਇਸੇ ਗੱਲ ਤੋਂ ਉਹਦੇ ਜ਼ਿਆਦਾ ਕੁੱਟ ਪਈ। ਜਦੋਂ ਪਰਮ ਨੇ ਇਹ ਗੱਲ ਆਖੀ ਸੀ ਤਾਂ ਉਦੋਂ ਕੋਲੇ ਭਿੰਦੇ ਦੀ ਘਰਵਾਲੀ ਪਰਮਿੰਦਰ ਭਾਬੀ ਵੀ ਖੜ੍ਹੀ ਸੀ। ਉਹ ਵਿਚਾਰੀ ਇੰਨੀ ਗੱਲ ਸੁਣ ਕੇ ਅੰਦਰ ਚਲੀ ਗਈ। ਵਿਚਾਰੀ ਭਾਬੀ ਨੇ ਆਪ ਬਥੇਰੇ ਹੱਡ ਸੁਕਾਏ ਸੀ ਭਿੰਦੇ ਤੋਂ, ਉਹ ਕੀ ਬੋਲਦੀ, ਉਹ ਤਾਂ ਬਸ ਦਿਨ ਕੱਟੀਆਂ ਕਰਦੀ ਸੀ। ਭਿੰਦੇ ਦਾ ਵੀ ਤਾਏ ਆਲਾ ਹੀ ਹਾਲ ਸੀਗਾ, ਤੜਕੀ ਲਾਹਣ ਨਾਲ ਡੱਕ ਲੈਂਦਾ ਸੀਗਾ। ਸਾਰਾ ਦਿਨ ਮੂੰਹ 'ਚੋਂ ਹਵਾੜ ਮਾਰਦੀ ਰਹਿੰਦੀ ਸੀਗੀ। ਭਾਬੀ MA ਪਾਸ ਸੀਗੀ, ਅੱਗੇ BEd ਕਰਨਾ ਚਾਹੁੰਦੀ ਸੀਗੀ, ਪਰ ਕਿਹੜੀ BEd, ਭਿੰਦਾ ਉਹਨੂੰ ਘਰੋਂ ਪੈਰ ਨਹੀਂ ਸੀ ਪੁੱਟਣ ਦਿੰਦਾ। ਰਿਸ਼ਤਾ ਕਰਨ ਵੇਲੇ ਤਾਂ ਝੂਠ ਬੋਲ ਕੇ ਰਿਸ਼ਤਾ ਲੈ ਲਿਆ ਕਿ ਅਗਲੀ ਪੜ੍ਹਾਈ ਅਸੀਂ ਕਰਵਾ ਦਿਆਂਗੇ, ਪਰ ਬਸ ਰਿਸ਼ਤਾ ਦੇ ਦਿਓ। ਪਰਮਿੰਦਰ ਭਾਬੀ ਜਦੋਂ ਵੀ ਗੱਲ ਕਰਦੀ, ਵਿਚੋਲੇ ਤੇ ਆਪਦੇ ਪਿਓ ਨੂੰ ਗਾਲ੍ਹਾਂ ਕੱਢਦੀ, ਕਿੱਥੋਂ ਕੰਜਰਾਂ ਨੇ ਇਹਨਾਂ ਕੰਜਰਾਂ 'ਚ ਫਸਾਤੀ ਆ। ਮੈਂ ਭਾਬੀ ਨੂੰ ਟੋਕਦੀ, ਨਾ ਨੀ ਭਾਬੀ, ਆਪਦੇ ਪਿਓ ਨੂੰ ਕਿਉਂ ਮਾੜਾ ਚੰਗਾ ਬੋਲਦੀ ਏਂ, ਮੈਨੂੰ ਉਹਦੇ ਪਿਓ 'ਤੇ ਤਰਸ ਆਉਂਦਾ। ਸਾਰੇ ਪਿਓ ਤੇਰੇ ਪਿਓ ਵਰਗੇ ਨਹੀਂ ਹੁੰਦੇ ਕੀਰਤ, ਤੂੰ ਕਰਮਾਂ ਵਾਲੀ ਏਂ। ਉਹਦੇ ਮੂੰਹੋਂ ਮੈਂ ਆਪਣੇ ਪਿਓ ਦੀ ਤਾਰੀਫ਼ ਸੁਣ ਖੁਸ਼ ਹੋ ਜਾਂਦੀ, ਆਪਦੇ ਪਿਓ ਤੋਂ ਵਾਰੇ-ਵਾਰੇ ਜਾਂਦੀ। ਪਰਮਿੰਦਰ ਭਾਬੀ ਵੱਲ ਦੇਖ ਕੇ ਮੈਨੂੰ ਬਹੁਤ ਦੁੱਖ ਹੁੰਦਾ ਸੀ। ਮੈਂ ਪੂਰੇ ਪਿੰਡ ਦੀਆਂ ਔਰਤਾਂ 'ਤੇ ਨਿਗਾਹ ਮਾਰਦੀ ਤੇ ਉਹਨਾਂ ਔਰਤਾਂ ਬਾਰੇ ਸੋਚਣ ਲੱਗਦੀ ਜਿਹੜੀਆਂ ਵਿਆਹ ਦੇ ਨਾਂ 'ਤੇ ਖੁੱਡਿਆਂ 'ਚ ਤਾੜ ਰੱਖੀਆਂ ਨੇ, ਜਿਹੜੀਆਂ ਵਿਚਾਰੀਆਂ ਵਿਆਹਾਂ, ਭੋਗਾਂ ਜਾਂ ਬਸ ਗੋਹਾ ਕੂੜਾ ਸੁੱਟਣ ਵੇਲੇ ਹੀ ਬਾਹਰ ਦੀ ਹਵਾ ਲੈ ਪਾਉਂਦੀਆਂ ਨੇ। ਕੀ ਵਿਆਹ ਮਰਦ ਨੂੰ ਔਰਤ ਦੇ ਮਾਲਕ ਹੋਣ ਦਾ ਹੱਕ ਦੇ ਦਿੰਦਾ ਏ? ਕੀ ਵਿਆਹ ਕਰਵਾ ਕੇ ਔਰਤ ਮਰਦ ਦੀ ਗੁਲਾਮ ਬਣ ਜਾਂਦੀ ਹੈ? ਇਹ ਕਿਵੇਂ ਦਾ ਵਰਤਾਰਾ ਹੈ? ਕਿਹਨੇ ਘੜਿਆ ਇਹ ਸਭ? ਜਿਹਨੇ ਵੀ ਘੜਿਆ ਉਹ ਪੱਕਾ ਮਰਦ ਹੀ ਹੋਵੇਗਾ। ਲੱਖ ਲਾਹਨਤਾਂ ਏ ਐਸੇ ਸਿਸਟਮ 'ਤੇ ਜੋ ਔਰਤ ਨੂੰ ਖੁੱਡੇ 'ਚ ਤਾੜ ਕੇ ਰੱਖਣ 'ਤੇ ਮਜਬੂਰ ਕਰਦਾ ਏ। ਹੋਰ ਕਿੰਨਾ ਚਿਰ ਉਹ ਚੁੱਪਚਾਪ ਸਿਰ ਝੁਕਾ ਕੇ ਮਰਦਾਂ ਦੀ ਗੱਲ ਮੰਨਦੀਆਂ ਰਹਿਣਗੀਆਂ? ਇੱਕ ਦਿਨ ਤਾਂ ਉਹਨਾਂ ਨੇ ਇਹ ਵਲਗਣਾਂ ਤੋੜ ਦੇਣੀਆਂ ਨੇ।
ਸਦੀਆਂ ਤੋਂ ਖੁੱਡਿਆਂ 'ਚ ਤਾੜੀਆਂ ਔਰਤਾਂ ਨੇ ਜਦੋਂ ਇਹ ਖੁੱਡੇ ਢਾਹ ਦਿੱਤੇ ਤਾਂ ਮਰਦ ਤੋਂ ਬਰਦਾਸ਼ਤ ਨਹੀਂ ਹੋਣਾਗਾ। ਇਸ ਤੋਂ ਪਹਿਲਾਂ ਇਹ ਹੋਵੇ, ਮਰਦ ਨੂੰ ਸਮਝਣਾ ਪਵੇਗਾ ਔਰਤ ਉਹਦੀ ਜ਼ਗੀਰ ਨਹੀਂ ਹੈ, ਔਰਤ ਉਹਦੇ ਬਰਾਬਰ ਦੀ ਅੰਸ਼ ਹੈ। ਮਰਦ ਨੂੰ ਕੋਈ ਹੱਕ ਨਹੀਂਗਾ ਕਿ ਉਹ ਔਰਤ ਉਹਦੇ ਉੱਪਰ ਬੰਦਸ਼ਾਂ ਲਾਵੇ। ਕਦੇ-ਕਦੇ ਤਾਂ ਮੈਨੂੰ ਵਿਆਹ ਵਾਲਾ ਵਰਤਾਰਾ ਹੀ ਗਲਤ ਲੱਗਦਾ ਆ। ਪਤਾ ਨਹੀਂ ਕਿੰਨੀਆਂ ਔਰਤਾਂ ਇਸ ਵਰਤਾਰੇ ਦੀ ਚੱਕੀ ਹੇਠ ਰੋਜ਼ ਪਿਸ ਰਹੀਆਂ ਨੇ। ਮੈਂ ਜਦੋਂ ਪਰਮਿੰਦਰ ਭਾਬੀ ਦੀ ਵਿਆਹ ਵਾਲੀ ਫੋਟੋ ਦੇਖਦੀ ਤਾਂ ਮੇਰੇ ਕਾਲਜੇ ਹੌਲ ਪੈ ਜਾਂਦਾ। ਕਿੱਥੇ ਉਹ ਅਸ਼-ਅਸ਼ ਕਰਦਾ ਚਿਹਰਾ ਤੇ ਕਿੱਥੇ ਜਵਾਨੀ ਪਹਿਰੇ ਛਾਏ ਕਾਲੇ ਘੇਰਿਆਂ ਦੀ ਗੂੜ੍ਹੀ ਪਰਛਾਈ। ਮੈਂ ਉਹਨੂੰ ਕਈ ਵਾਰ ਆਖਿਆ ਕਿ ਭਾਬੀ, ਤੂੰ ਆਪਦੇ ਪੇਕਿਆਂ ਨੂੰ ਆਖ ਇਹ ਤੈਨੂੰ ਪੜ੍ਹਾਉਣ, ਤਾਂ ਭਾਬੀ ਅੱਖਾਂ ਭਰ ਆਉਂਦੀ ਤੇ ਆਖਦੀ, ਪਾਪਾ ਆਖ ਦਿੰਦੇ ਨੇ, ਮੈਂ ਤਾਂ ਧੀਏ ਕੀ ਕਰ ਸਕਦਾ, ਅਗਲੇ ਮਾਲਕ ਨੇ, ਜਿਵੇਂ ਉਹਨਾਂ ਦੀ ਮਰਜ਼ੀ ਆ। ਕੀ ਵਾਕਿਆ ਹੀ ਵਿਆਹ ਤੋਂ ਬਾਅਦ ਪਤੀ ਮਾਲਕ ਬਣ ਜਾਂਦਾ? ਔਰਤ ਆਪਦੀ ਇੱਛਾ ਕਿਉਂ ਨਹੀਂ ਪੁਗਾ ਸਕਦੀ? ਜੇ ਕੋਈ ਘਰਦਿਆਂ ਤੋਂ ਆਕੀ ਹੋ ਕੇ ਆਪਣੇ ਲਈ ਜਿਉਣਾ ਸ਼ੁਰੂ ਕਰ ਦੇਵੇ ਤਾਂ ਸਮਾਜ ਪਤਾ ਨਹੀਂ ਉਹਦੇ 'ਤੇ ਕੀ ਕੀ ਤੋਹਮਤਾਂ ਲਾ ਦਿੰਦਾ ਏ। ਗਲੀ ਚੁਰਾਹੇ ਤੇ ਸੱਥਾਂ 'ਚ ਉਹਦੇ ਚਰਚੇ ਹੋਣ ਲੱਗ ਜਾਂਦੇ ਨੇ। ਪਰ ਮੈਂ ਜਦੋਂ ਆਪਦੇ ਪਿਓ ਵੱਲ ਦੇਖਦੀ ਹਾਂ ਤਾਂ ਮੇਰੇ ਬੇਚੈਨ ਮਨ ਨੂੰ ਥੋੜ੍ਹਾ ਧਰਵਾਸ ਮਿਲਦਾ ਏ ਕਿ ਸਾਰੇ ਮਰਦ ਇੱਕੋ ਜਿਹੇ ਨਹੀਂ ਹੁੰਦੇ, ਪਰ ਚੰਗਿਆਂ ਦੀ ਗਿਣਤੀ ਵੀ ਕਿੰਨੀ ਕੁ ਹੈ, ਨਾ ਮਾਤਰ। ਭਿੰਦਾ ਉਸੇ ਸ਼ਾਮ ਸਾਡੇ ਘਰ ਆਇਆ। ਸ਼ਰਾਬ ਦੀ ਬਦਬੂ ਦੂਰ ਤੱਕ ਫੈਲ ਗਈ। ਪਾਪਾ ਜੀ ਬਾਹਰ ਬੈਠੇ ਕੋਈ ਕਿਤਾਬ ਪੜ੍ਹ ਰਹੇ ਸੀ। ਮਾਂ ਚੌਂਕੇ ਦਾ ਕੰਮ ਕਰ ਰਹੀ ਸੀ। ਚਾਚਾ, ਕੋਈ ਲੋੜ ਨਹੀਂ ਪੜ੍ਹਾਉਣ ਦੀ ਇਹਨਾਂ ਨੂੰ, ਕੱਲ੍ਹ ਤੋਂ ਸਕੂਲ ਨਹੀਂ ਜਾਣਾ ਤੂੰ ਕੁੜੀਏ। ਆਖਰੀ ਗੱਲ ਬੋਲਦਿਆਂ ਉਹਨੇ ਮੇਰੇ ਵੱਲ ਦੇਖਿਆ। ਉਹਨੇ ਇੱਕੋ ਸਾਹ ਪਰਮ ਦੀ ਸਾਰੀ ਕਹਾਣੀ ਪਾਪਾ ਨੂੰ ਸੁਣਾ ਦਿੱਤੀ। ਇਹਦੇ ਵਿੱਚ ਕੁੱਟਣ ਵਾਲੀ ਕੀ ਗੱਲ ਸੀ? ਛੋਟੀ ਉਮਰ 'ਚ ਜਵਾਕ ਇਹੋ ਜਿਹੀਆਂ ਗਲਤੀਆਂ ਕਰਦੇ ਹੁੰਦੇ ਨੇ। ਕੁੜੀ ਨੂੰ ਪਿਆਰ ਨਾਲ ਸਮਝਾ ਦਿਓ ਤੇ ਸਕੂਲ ਭੇਜਿਆ ਕਰੋ। ਪਾਪਾ ਨੇ ਭਿੰਦੇ ਦੀ ਪੂਰੀ ਗੱਲ ਸੁਣ ਕੇ ਉਹਦਾ ਜਵਾਬ ਦਿੱਤਾ ਸੀ। ਬਸ ਇਹ ਉਹਦੀ ਆਖਰੀ ਗਲਤੀ ਸੀ, ਹੁਣ ਤਾਂ ਵਿਆਹ ਕਰਕੇ ਫਾਹਾ ਵੱਢ ਦੇਣਾ ਹੈ। ਕੀਰਤ ਨੂੰ ਹਟਾਓ, ਮੈਂ ਤਾਂ ਕਹਿੰਦਾ ਆ। ਪਾਪਾ ਸਮਝ ਗਏ ਸੀ ਕਿ ਇਹਦੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਨਾ ਹੀ ਇਹਨੇ ਕੋਈ ਗੱਲ ਸਮਝਣੀ ਹੈ। ਮੈਨੂੰ ਜੋ ਚੰਗਾ ਲੱਗੂ ਮੈਂ ਕਰੂੰ, ਤੂੰ ਆਪਦਾ ਦੇਖ ਜਿਵੇਂ ਠੀਕ ਲੱਗਦਾ ਆ। ਚੰਗਾ ਫਿਰ, ਗੋਡਿਆਂ 'ਚ ਸਿਰ ਦੇ ਦੇ ਰੋਵੇਂਗਾ ਚਾਚਾ, ਯਾਦ ਰੱਖੀਂ ਮੇਰੀ ਗੱਲ ਨੂੰ, ਜਿੰਨਾ ਤੂੰ ਇਹਨੂੰ ਸਿਰ ਚੜ੍ਹਾਇਆ ਏ, ਇਹ ਬਣੂਗੀ ਅਫਸਰ। ਉਹਨੇ ਜਾਂਦੇ ਜਾਂਦੇ ਨੇ ਵਿਉ ਵਰਗੇ ਬੋਲਾਂ ਦਾ ਛਾਣਾ ਪੂਰੇ ਵਿਹੜੇ ਵਿੱਚ ਦੇ ਦਿੱਤਾ ਸੀ। ਉਹਦੀ ਫੈਲਾਈ ਹਬਾੜ ਅਜੇ ਵੀ ਘਰ ਦੇ ਹਰ ਕੋਨੇ ਵਿੱਚ ਸੀ। ਪਾਪਾ ਨੇ ਮੈਨੂੰ ਬੇਫਿਕਰ ਰਹਿਣ ਲਈ ਕਿਹਾ ਤੇ ਕੁਝ ਗੱਲਾਂ ਸਮਝਾਉਣ ਲੱਗੇ। ਕੀਰਤ, ਕੋਈ ਵੀ ਗੱਲ ਹੋਵੇ ਤੂੰ ਮੈਨੂੰ ਬੇਝਿਜਕ ਦੱਸ ਸਕਦੀ ਏਂ, ਮੈਂ ਹਮੇਸ਼ਾ ਤੇਰੇ ਨਾਲ ਹਾਂ। ਹੁਣ ਜਿਹੜੀ ਤੇਰੀ ਉਮਰ ਹੈ, ਇਸ ਉਮਰ ਵਿੱਚ ਉਲਟੇ ਸਿੱਧੇ ਬਹੁਤ ਖਿਆਲ ਆਉਣਗੇ ਜਿਹੜੇ ਤੈਨੂੰ ਤੇਰਾ ਸੁਪਨਾ ਪੂਰਾ ਨਹੀਂ ਕਰਨ ਦੇਣਗੇ। ਬਸ ਤੂੰ ਆਪਣੀ ਪੜ੍ਹਾਈ 'ਤੇ ਫੋਕਸ ਕਰੀਂ। ਇੰਨਾ ਆਖ ਕੇ ਮੇਰੇ ਸਿਰ 'ਤੇ ਹੱਥ ਧਰ ਕੇ ਉਹ ਫਿਰ ਕਿਤਾਬ ਪੜ੍ਹਨ ਵਿੱਚ ਰੁੱਝ ਗਏ। ਅੱਜ ਮੈਂ ਕਾਫੀ ਡਰ ਗਈ ਸੀ। ਪਾਪਾ ਦੇ ਮੂੰਹੋਂ ਇਹ ਗੱਲਾਂ ਸੁਣ ਮੈਨੂੰ ਬਹੁਤ ਅਜੀਬ ਜਿਹਾ ਲੱਗਾ। ਬੇਸ਼ੱਕ ਪੜ੍ਹਾਈ ਤੋਂ ਬਿਨਾਂ ਮੇਰਾ ਧਿਆਨ ਹੋਰ ਕਿਸੇ ਪਾਸੇ ਵੱਲ ਨਹੀਂ ਸੀ, ਪਰ ਫਿਰ ਵੀ ਮੈਂ ਸੁਚੇਤ ਰਹਿਣ ਲੱਗੀ ਗਈ ਸੀ।
ਜਿਹੜੇ ਮੁੰਡਿਆਂ ਨੂੰ ਮੈਂ ਮਖੌਲਾਂ ਕਰਦੀ ਹੁੰਦੀ ਸੀ, ਉਹਨਾਂ ਤੋਂ ਡਰ ਲੱਗਣ ਲੱਗਿਆ ਸੀਗਾ। ਮੇਰੇ ਅੰਦਰ ਇਸ ਗੱਲ ਦਾ ਡਰ ਬੈਠ ਗਿਆ ਕਿ ਜੇ ਮੇਰੇ ਨਾਲ ਵੀ ਪਰਮ ਵਾਂਗ ਹੋਇਆ ਫਿਰ? ਕਲਾਸ ਦੇ ਮੁੰਡਿਆਂ ਤੋਂ ਮੈਨੂੰ ਡਰ ਲੱਗਣ ਲੱਗਿਆ ਸੀਗਾ। ਪਰਮ ਤੇ ਦੀਪੇ ਵਾਲੀ ਗੱਲ ਮੇਰੇ ਦਿਮਾਗ ਵਿੱਚ ਘੁੰਮਦੀ ਰਹਿੰਦੀ। ਗੋਪੀ ਦੀ ਇਸ ਘਟੀਆ ਹਰਕਤ ਨੇ ਪਰਮ ਦੀ ਸਹੀ ਚੱਲ ਰਹੀ ਜ਼ਿੰਦਗੀ ਨੂੰ ਡਾਵਾਂ-ਡੋਲ ਕਰ ਦਿੱਤਾ ਸੀ। ਤਾਏ ਨੇ ਗੁੱਸੇ ਵਿੱਚ ਆ ਕੇ ਮਹੀਨੇ ਦੇ ਅੰਦਰ ਮੁੰਡਾ ਲੱਭਿਆ ਅਤੇ ਪਰਮ ਦਾ ਰਿਸ਼ਤਾ ਪੱਕਾ ਕਰ ਦਿੱਤਾ। ਮੁੰਡਾ ਬਹੁਤ ਪੜ੍ਹਿਆ ਲਿਖਿਆ ਨਹੀਂ ਸੀਗਾ, ਸਿੱਧਾ ਸਾਦਾ ਖੇਤੀ ਵਾਲਾ ਸੀਗਾ। ਮੁੰਡੇ ਦੀ ਉਮਰ ਜ਼ਿਆਦਾ ਸੀ ਤੇ ਪਰਮ ਤਾਂ ਹਾਲੇ ਮਸਾਂ 17 ਕੁ ਸਾਲਾਂ ਦੀ ਸੀਗੀ, ਪਰ ਮੁੰਡਾ 27-28 ਦੇ ਨੇੜੇ ਸੀਗਾ। ਮੁੰਡੇ ਵਾਲਿਆਂ ਨੇ 10 ਲੱਖ ਰੁਪਈਆ ਮੰਗਿਆ ਤੇ ਸ਼ਰਤ ਸੀ ਕੁੜੀ ਥੋੜ੍ਹੀ ਬਹੁਤ ਪੜ੍ਹੀ ਲਿਖੀ ਹੋਵੇ, ਪਰ ਮੁੰਡਾ ਪੜ੍ਹਾਈ ਪੱਖੋਂ ਜਮਾਂ ਕੋਰਾ ਸੀਗਾ। ਪਰਮ ਤਾਂ ਸੁੱਖ ਨਾਲ 10 ਪਾਸ ਸੀਗੀ। 10 ਲੱਖ ਵਿਆਹ 'ਚ ਦਾ ਸੌਦਾ ਤੈਅ ਹੋ ਗਿਆ। ਅੱਜ ਕੱਲ੍ਹ ਵਿਆਹ ਸੌਦਾ ਹੀ ਤਾਂ ਹੈ, ਨਾ ਪੈਸੇ ਲੈਣ ਵਾਲਿਆਂ ਨੂੰ ਸ਼ਰਮ ਸੰਗ ਅਤੇ ਨਾ ਦੇਣ ਵਾਲਿਆਂ ਨੂੰ। ਬਸ ਮੂੰਹ ਅੱਡ ਕੇ ਮੰਗਣਾ ਜਾਣਦੇ ਨੇ, ਜਿਵੇਂ ਕੋਈ ਚੀਜ਼ ਦਾ ਮੁੱਲ ਮੰਗ ਰਹੇ ਹੋਣ। ਜੇ ਕੋਈ ਮੁੰਡੇ ਵਾਲਿਆਂ ਨੂੰ ਕਹੇ ਕਿ ਦਾਜ ਨਾ ਲਓ ਤਾਂ ਉਹਨਾਂ ਕੋਲ ਇੱਕੋ ਇੱਕ ਬਹਾਨਾ ਹੁੰਦਾ ਹੈ, ਜੇ ਅਸੀਂ ਪੈਸੇ ਨਾ ਲਵਾਂਗੇ ਤਾਂ ਆਪਦੀ ਕੁੜੀ ਵਾਸਤੇ ਕਿੱਥੋਂ ਦੇਵਾਂਗੇ? ਇਹ ਤਾਂ ਜ਼ਮਾਨੇ ਦੀ ਰੀਤ ਆ ਭਾਈ। ਜਦੋਂ ਰੀਤਾਂ ਹੀ ਗਲਤ ਬਣਾਉਣੀਆਂ ਨੇ ਤਾਂ ਕੁੜੀਆਂ ਬੋਝ ਹੀ ਲੱਗਣਗੀਆਂ। ਕਿੰਨਾ ਚਿਰ ਅੱਖਾਂ ਬੰਦ ਕਰਕੇ ਤੁਰੇ ਫਿਰਦੇ ਰਹਾਂਗੇ? ਕਦੇ ਤਾਂ ਅੱਖਾਂ ਖੋਲ੍ਹਣੀਆਂ ਪੈਣਗੀਆਂ ਹੀ। ਇੱਥੋਂ ਤੱਕ ਮੇਰੀ ਸਮਝ ਹੈ ਕਿ ਵਿਆਹ ਸੌਦੇਬਾਜ਼ੀ ਤਾਂ ਨਹੀਂ ਹੁੰਦੀਗੀ। ਮੇਰੇ ਦਿਮਾਗ ਵਿੱਚ ਅਕਸਰ ਇਹ ਖਿਆਲ ਦੌੜਦੇ ਰਹਿੰਦੇ, ਜੇ ਮੈਂ ਇਹੋ ਜਿਹੀ ਗਲਤੀ ਕੀਤੀ ਤਾਂ ਕੀ ਮੇਰਾ ਬਾਪ ਵੀ ਮੈਨੂੰ ਪੜ੍ਹਨੋਂ ਹਟਾ ਲੂਗਾ? ਕੀ ਮੇਰਾ ਵਿਆਹ ਵੀ ਇੱਦਾਂ ਹੀ ਪੱਕਾ ਕਰ ਦਿੱਤਾ ਜਾਊਗਾ? ਮੈਂ 11ਵੀਂ ਤੇ 12ਵੀਂ ਕਲਾਸ ਇਸੇ ਡਰ ਵਿੱਚ ਕੀਤੀ। ਜੇ ਕਿਸੇ ਮੁੰਡੇ ਵੱਲ ਧਿਆਨ ਜਾਂਦਾ ਵੀ ਤਾਂ ਮੈਂ ਆਪਣੇ ਆਪ ਨੂੰ ਰੋਕ ਲੈਂਦੀ, ਆਪਣੇ ਸੁਪਨੇ ਬਾਰੇ ਸੋਚਦੀ। ਪਾਪਾ ਦਾ ਸੁਪਨਾ ਹੁਣ ਮੇਰਾ ਸੁਪਨਾ ਸੀ। ਮੈਂ ਅਖਬਾਰ ਵਿੱਚੋਂ ਕਿਸੇ ਵੀ ਮਹਿਲਾ ਪੁਲਿਸ ਅਧਿਕਾਰੀ ਦੀ ਫੋਟੋ ਦੇਖਦੀ ਤਾਂ ਉਹਨੂੰ ਕੱਟ ਕੇ ਆਪਣੀਆਂ ਕਿਤਾਬਾਂ ਵਿੱਚ ਰੱਖ ਲੈਂਦੀ। ਮੈਂ ਸੋਚਦੀ, ਮੇਰੀਆਂ ਵੀ ਅਖਬਾਰਾਂ ਵਿੱਚ ਫੋਟੋਆਂ ਛਪਿਆ ਕਰਨਗੀਆਂ, ਇੱਕ ਦਿਨ ਇਹ ਵਰਦੀ ਮੇਰੇ ਤਨ 'ਤੇ ਵੀ ਸਜੇਗੀ। ਇਹ ਸਭ ਸੋਚ-ਸੋਚ ਮੈਂ ਖੁਸ਼ ਹੁੰਦੀ ਤੇ ਆਪਣੀਆਂ ਕਿਤਾਬਾਂ ਚੁੱਕ ਪੜ੍ਹਨ ਲੱਗ ਜਾਂਦੀ। ਮੈਂ ਸਕੂਲੋਂ ਆ ਕੇ ਘੰਟਿਆਂ ਬੱਧੀ ਪੜ੍ਹਦੀ ਰਹਿੰਦੀ। ਮਾਂ ਘਰ ਦੇ ਸਾਰੇ ਕੰਮ ਆਪ ਕਰਦੀ, ਮੈਨੂੰ ਕਿਸੇ ਕੰਮ ਲਈ ਨਾ ਆਖਦੀ। ਵੈਸੇ ਵੀ ਮੈਨੂੰ ਘਰ ਦੇ ਕੰਮਾਂ ਵਿੱਚ ਭੋਰਾ ਵੀ ਦਿਲਚਸਪੀ ਨਹੀਂ ਸੀ। ਜੇ ਕਿਤੇ ਮੈਨੂੰ ਦੋ ਰੋਟੀਆਂ ਵੀ ਲਾਹੁਣੀਆਂ ਪੈ ਜਾਂਦੀਆਂ, ਮੈਨੂੰ ਮੌਤ ਪੈ ਜਾਂਦੀ। ਮੈਂ ਮਾਂ ਨੂੰ ਆਖਦੀ, ਅਫਸਰ ਬੰਦੇ ਤੋਂ ਤੁਸੀਂ ਰੋਟੀ ਪਕਾਈ ਜਾਂਦੇ ਹੋ। ਮਾਂ ਹੱਸ ਕੇ ਆਖਦੀ, ਕਦੇ ਨਾ ਕਦਾਈਂ ਤਾਂ ਘਰ ਦੇ ਕੰਮ ਕਰਨੇ ਚਾਹੀਦੇ ਨੇ। ਆਪਦੇ ਬੰਦੇ ਨੂੰ ਤਾਂ ਰੋਟੀਆਂ ਬਣਾ ਕੇ ਹੀ ਦਿਆ ਕਰੇਂਗੀ ਨਾ ਕਿ ਨਾ? ਭਲੀਏ ਮਾਏ, ਅਫਸਰ ਬਣ ਕੇ ਵੀ ਰੋਟੀਆਂ ਮੈਂ ਹੀ ਬਣਾਈ ਜਾਊਂਗੀ, ਪੱਕੀਆਂ ਪਕਾਈਆਂ ਆਇਆ ਕਰਨਗੀਆਂ, ਦੇਖੀ ਜਾਈਂ ਤੂੰ। ਮੈਂ ਮਾਂ ਨੂੰ ਹੱਸ ਕੇ ਜਵਾਬ ਦਿੰਦੀ ਸੀ। 12ਵੀਂ ਕਲਾਸ ਮੈਂ 94% ਨੰਬਰਾਂ 'ਤੇ ਪਾਸ ਕੀਤੀ। ਹੁਣ ਮੈਂ ਭਰ ਜਵਾਨ ਸੀ। ਮੇਰਾ ਕੱਦ ਪਾਪਾ 'ਤੇ ਹੋ ਗਿਆ ਸੀਗਾ। ਸਾਰੇ ਆਖ ਦਿੰਦੇ ਕਿ ਵਧ ਕੇ ਕੋਠੇ ਜਿੱਡੀ ਹੋ ਗਈ। ਮੈਂ ਹੱਡਾਂ ਪੈਰਾਂ ਦੀ ਖੁੱਲ੍ਹੀ ਸੀ। ਮਾਰਕੀਟ 'ਚ ਛੇਤੀ ਛੇਤੀ ਮੇਰੇ ਪੈਰਾਂ ਦੇ ਨਾਪ ਦਾ ਸੈਂਡਲ ਨਾ ਮਿਲਦਾ। ਮੈਨੂੰ ਆਪਦੇ ਪੈਰਾਂ ਤੋਂ ਬਹੁਤ ਚਿੜ ਸੀਗੀ। ਮੈਂ ਆਖਦੀ, ਭਲਾ ਇੰਨੇ ਵੱਡੇ ਵੀ ਪੈਰ ਹੁੰਦੇ ਨੇ ਕੁੜੀਆਂ ਦੇ? ਮੇਰਾ ਨੱਕ ਤਿੱਖਾ, ਜਿਵੇਂ ਗੀਤਾਂ 'ਚ ਆਖਦੇ ਨੇ ਤਲਵਾਰ ਵਰਗਾ। ਗੁਲਾਬੀ ਰੰਗ ਤੇ ਚਮਕਦਾਰ ਮੋਟੀਆਂ ਅੱਖਾਂ ਮੈਨੂੰ ਹੋਰ ਕੁੜੀਆਂ ਤੋਂ ਵੱਖ ਕਰਦੀਆਂ ਸੀ। ਮੈਂ ਪੂਰੇ ਸਕੂਲ ਵਿੱਚ ਮਸ਼ਹੂਰ ਸੀ। ਇਸ ਦੇ ਦੋ ਕਾਰਨ ਸੀ, ਇੱਕ ਤਾਂ ਮੈਂ ਸਭ ਤੋਂ ਹੁਸ਼ਿਆਰ ਸੀ ਤੇ ਦੂਜਾ ਮੈਂ ਸੋਹਣੀ ਸੀ।
ਮੁੰਡੇ ਦੀਆਂ ਤਾੜਦੀਆਂ ਨਜ਼ਰਾਂ ਨੂੰ ਮੈਂ ਭਾਂਪ ਜਾਂਦੀ ਸੀ। ਮੁੰਡੇ ਮੇਰੀ ਕਲਾਸ ਦੀਆਂ ਕੁੜੀਆਂ ਨੂੰ ਮੇਰੇ ਨਾਲ ਗੱਲ ਕਰਨ ਲਈ ਆਪਦੀਆਂ ਫਰਮਾਇਸ਼ਾਂ ਪਾਉਂਦੇ। ਮੈਂ ਸਾਫ਼ ਆਖ ਦਿੰਦੀ, ਮੈਂ ਪੜ੍ਹ ਕੇ ਪੁਲਿਸ ਅਫ਼ਸਰ ਬਣਨਾ, ਮੈਂ ਇਹਨਾਂ ਚੱਕਰਾਂ ਤੋਂ ਬਹੁਤ ਦੂਰ ਹਾਂ। ਲਗਭਗ ਸਾਰੀਆਂ ਕੁੜੀਆਂ ਦੀ ਕਿਤੇ ਨਾ ਕਿਤੇ ਕੋਈ ਗੱਲ ਚੱਲ ਰਹੀ ਸੀਗੀ, ਪਰ ਮੈਨੂੰ ਕਦੇ ਲੋੜ ਨਹੀਂ ਮਹਿਸੂਸ ਹੋਈ। ਇਹਦੇ ਵੀ ਦੋ ਕਾਰਨ ਸੀ, ਇੱਕ ਤਾਂ ਪਰਮ ਵਾਲੀ ਘਟਨਾ ਤੇ ਦੂਸਰਾ ਮੇਰੇ ਪੁਲਿਸ ਅਫ਼ਸਰ ਬਣਨ ਦਾ ਭੂਤ ਹੀ ਇੰਨਾ ਸਵਾਰ ਸੀ ਕਿ ਮੈਨੂੰ ਬਾਕੀ ਸਭ ਗੱਲਾਂ ਫਜ਼ੂਲ ਲੱਗਦੀਆਂ ਸੀ। 12ਵੀਂ ਜਮਾਤ ਦਾ ਚੰਗਾ ਨਤੀਜਾ ਆਉਣ ਕਰਕੇ ਪਾਪਾ ਜੀ ਬਹੁਤ ਖੁਸ਼ ਸਨ। ਉਹਨਾਂ ਨੇ ਗੁਰੂ ਘਰ ਅਰਦਾਸ ਕਰਵਾਈ। ਕਈਆਂ ਨੂੰ ਲੱਗਦਾ ਹੁੰਦਾ ਸੀਗਾ ਕਿ ਮੇਰਾ ਪਿਓ ਨਾਸਤਿਕ ਹੈ, ਪਰ ਮੈਂ ਕਹਿੰਦੀ ਹਾਂ ਕਿ ਉਸ ਤੋਂ ਵੱਡਾ ਆਸਤਿਕ ਹੋਰ ਕੋਈ ਨਹੀਂ ਹੋ ਸਕਦਾ। ਉਹ ਵਹਿਮਾਂ ਭਰਮਾਂ ਨੂੰ ਰੱਜ ਕੇ ਨਕਾਰਦਾ ਸੀਗਾ, ਜਿਨ੍ਹਾਂ ਨੂੰ ਲੋਕੀ ਧਰਮ ਮੰਨ ਚੁੱਕੇ ਨੇ। ਉਹ ਕੰਜਕਾਂ ਨੂੰ ਰੋਟੀ ਖਵਾਉਣ ਨਾਲੋਂ ਉਹਨਾਂ ਦੀ ਪੜ੍ਹਾਈ 'ਤੇ ਜ਼ਿਆਦਾ ਜ਼ੋਰ ਦਿੰਦਾ ਸੀਗਾ। ਮੇਰੀ ਤਾਈ ਆਖਦੀ, ਭਾਈ ਇਹ ਤਾਂ ਧਰਮ ਹੁੰਦਾ ਏ, ਇੰਨੇ ਬਹਾਨੇ ਨਾਲ ਪੁੰਨ ਧਰਮ ਹੋ ਜਾਂਦਾ। ਤਾਂ ਪਾਪਾ ਆਖਦੇ, ਇੱਕ ਦਿਨ ਰੋਟੀ ਖਵਾ ਕੇ ਧਰਮ ਪੂਰਾ ਨਹੀਂ ਹੋਣਾ ਭਾਬੀ, ਇਹਨਾਂ ਨੂੰ ਪੜ੍ਹਨ ਦਿਓ, ਥੋੜ੍ਹੀ ਖੁੱਲ੍ਹ ਦਿਓ, ਇਹੀ ਸੱਚਾ ਧਰਮ ਹੈ। ਖੁੱਲ੍ਹ ਕੁੜੀਆਂ ਨੂੰ ਕਾਹਦੀ ਖੁੱਲ੍ਹ ਵੇ ਭਾਈ, ਇਹਨਾਂ ਨੂੰ ਤਾਂ ਚੰਦਰੇ ਜੱਗ ਦੀਆਂ ਨਜ਼ਰਾਂ ਤੋਂ ਲੁਕੋ ਕੇ ਰੱਖਣਾ ਪੈਂਦਾ ਏ। ਆਪਣੇ ਵਾਲੀ ਪਰਮ ਨੇ ਦੇਖਿਆ ਸੀਗਾ ਕੀ ਚੰਦ ਚਾੜ੍ਹਤਾ ਸੀਗਾ। ਤਾਈ ਨੇ ਅਖੀਰਲੀ ਗੱਲ 'ਤੇ ਆਪਣਾ ਸੁਰ ਥੋੜ੍ਹਾ ਨੀਵਾਂ ਕਰ ਲਿਆ ਸੀਗਾ। ਗਲਤੀਆਂ ਸਾਰਿਆਂ ਤੋਂ ਹੁੰਦੀਆਂ ਭਾਬੀ, ਸਾਨੂੰ ਕੁੜੀਆਂ ਲਈ ਦਿਲ ਵੱਡਾ ਰੱਖਣਾ ਚਾਹੀਦਾ ਹੈ। ਜੇ ਤੁਸੀਂ ਭਿੰਦੇ ਦੀ ਗਲਤੀ ਮਾਫ਼ ਕਰ ਸਕਦੇ ਹੋ ਤਾਂ ਪਰਮ ਦੀ ਕਿਉਂ ਨਹੀਂ ਗੀ? ਪਾਪਾ ਨੇ ਤਾਈ ਨੂੰ ਸਵਾਲ ਕੀਤਾ ਤੇ ਨਜ਼ਰਾਂ ਉਹਦੇ ਚਿਹਰੇ 'ਤੇ ਟਿਕਾ ਲਈਆਂ। ਹੈ ਕਮਲਾ, ਮੁੰਡਿਆਂ ਦਾ ਭਲਾ ਕੀ ਘਸਦਾ, ਇਹ ਤਾਂ ਨਹਾਤੇ ਧੋਤੇ ਉਹੋ ਜਿਹੇ ਹੋ ਜਾਂਦੇ ਆ, ਪਰ ਕੁੜੀਆਂ ਤੋਂ ਸਾਰੀ ਉਮਰ ਦਾਗ ਨਹੀਂ ਉਤਰਦਾ। ਨਾਲੇ ਜਿਹਦੇ ਨਾਲ ਬਣਦੀ ਆ ਭਾਈ ਉਹੀ ਜਾਣਦਾ ਏ, ਗਿਆਨ ਦੇਣਾ ਹੀ ਸੌਖਾ ਹੁੰਦਾ ਏ। ਤਾਈ ਦੀ ਗੱਲ ਵਿੱਚ ਥੋੜ੍ਹਾ ਨਾਰਾਜ਼ਗੀ ਝਲਕ ਰਹੀ ਸੀਗੀ। ਉਹਨੂੰ ਲੱਗ ਰਿਹਾ ਸੀਗਾ ਜਿਵੇਂ ਪਾਪਾ ਉਹਨੂੰ ਮਿਹਣਾ ਮਾਰ ਰਹੇ ਹੋਣ। ਆਹੀ ਤਾਂ ਦਿੱਕਤ ਆ ਭਾਬੀ, ਅਸੀਂ ਕੁੜੀਆਂ ਦੀ ਗਲਤੀ ਉਹਨਾਂ ਨਾਲ ਸਾਰੀ ਉਮਰ ਬੰਨ੍ਹ ਕੇ ਰੱਖ ਦਿੰਦੇ ਹਾਂ ਤੇ ਉਹਨੂੰ ਉਸੇ ਬੋਝ ਥੱਲੇ ਜੀਣ ਲਈ ਮਜਬੂਰ ਕਰ ਦਿੰਦੇ ਹਾਂ। ਦਾਗ ਵੀ ਉਤਰ ਜੇ ਸਕਦਾ ਚੰਗੀ ਨੀਤ ਨਾਲ ਧੋਈਏ ਤਾਂ। ਤੇਰੀਆਂ ਤਾਂ ਲਹਿਦੀਆਂ ਹੀ ਗੱਲਾਂ ਨੇ ਭਾਈ, ਸਾਨੂੰ ਤਾਂ ਨਹੀਂ ਪੁੱਗਦੀਆਂ ਇਹੋ। ਇੰਨਾ ਆਖਦੀ ਤਾਈ ਚੁੰਨੀ ਨੂੰ ਸੰਭਾਲਦੀ ਹੋਈ ਦਰਵਾਜ਼ੇ ਵੱਲ ਨੂੰ ਜਾਣ ਲੱਗੀ। ਮੈਂ ਹੈਰਾਨ ਹੁੰਦੀ, ਇਹ ਬੰਦਾ ਦੁਨੀਆਂ ਤੋਂ ਅੱਡ ਹੀ ਹੈ, ਇਹਦੇ ਕੋਲ ਇੰਨੀ ਮੱਤ ਕਿੱਥੋਂ ਆਈ ਹੈ, ਕਿਤਾਬਾਂ ਤੋਂ? ਪਿੰਡ ਵਿੱਚ ਮੈਂ ਪਹਿਲੀ ਕੁੜੀ ਸੀਗੀ ਜਿਹੜੀ ਜੀਨ ਪਾ ਸਕਦੀ ਸੀਗੀ। ਮੇਰੇ ਜੀਨ ਪਾਉਣ 'ਤੇ ਲਗਭਗ ਸਾਰੇ ਪਿੰਡ ਨੂੰ ਇਤਰਾਜ਼ ਸੀਗਾ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ, ਇਹਨੇ ਪਿੰਡ ਦੀਆਂ ਸਾਰੀਆਂ ਕੁੜੀਆਂ ਵਿਗਾੜ ਦੇਣੀਆਂ। ਕੋਈ ਆਖਦਾ, ਮਾਸਟਰ ਦੀ ਅਕਲ ਨੂੰ ਪਤਾ ਨਹੀਂ ਕੀ ਹੋ ਗਿਆ, ਇਹਨੇ ਸ਼ਰਮ ਲਾਹ ਜਮਾਂ ਕਿੱਲੀ 'ਤੇ ਟੰਗਤੀ ਆ, ਕੁੜੀ ਨੂੰ ਵਰਜਦਾ ਹੀ ਨਹੀਂ। ਕੋਈ ਆਖਦਾ, ਦੇਖੀ ਜਾਇਓ ਕੀ ਚੰਦ ਚੜ੍ਹਾਉਂਦੀ ਆ, ਮਾਸਟਰ ਦੇ ਇਹਨੇ ਕੰਨੀਂ ਹੱਥ ਨਾ ਲਵਾਏ ਤਾਂ ਕਹਿ ਦਿਓ। ਮੇਰੇ ਪਹਿਰਾਵੇ ਕਰਕੇ ਪਾਪਾ ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸੀਗੀਆਂ, ਪਰ ਉਹਨਾਂ ਨੂੰ ਕੋਈ ਫਰਕ ਨਾ ਪੈਂਦਾ। ਉਹ ਆਖਦੇ, ਧੀਏ ਜੇ ਲੋਕਾਂ ਦੀ ਇੰਨੀ ਪਰਵਾਹ ਕਰਾਂਗੇ ਤਾਂ ਜੀ ਨਹੀਂ ਸਕਦੇਗੇ। ਇੱਕ ਵਾਰ ਇੱਕ ਪਿਓ ਤੇ ਪੁੱਤ ਕਿਸੇ ਕੰਮ ਲਈ ਸ਼ਹਿਰ ਜਾ ਰਹੇ ਸੀਗੇ।
ਤੇ ਉਹਨਾਂ ਨਾਲ ਇੱਕ ਪਾਲਤੂ ਗਧਾ ਹੁੰਦਾ। ਥੋੜ੍ਹਾ ਰਸਤਾ ਤੈਅ ਕਰਕੇ ਉਹ ਇੱਕ ਪਿੰਡ ਵਿੱਚ ਦਾਖਲ ਹੁੰਦੇ ਨੇ। ਰਸਤੇ 'ਤੇ ਕੁਝ ਲੋਕ ਬੈਠੇ ਹੁੰਦੇ ਨੇ। ਪਿਓ ਪੁੱਤ ਨੂੰ ਤੁਰਿਆ ਜਾਂਦਾ ਦੇਖ ਕੇ ਲੋਕ ਆਖਣ ਲੱਗੇ ਨੇ, ਕਿੰਨੇ ਮੂਰਖ ਨੇ ਯਾਰ, ਇੱਕ ਤਾਂ ਗਧੇ 'ਤੇ ਬੈਠ ਜਾਏ, ਜੇ ਗਧੇ ਤੋਂ ਕੰਮ ਹੀ ਨਹੀਂ ਲੈਣਾ ਤਾਂ ਫਿਰ ਰੱਖਿਆ ਕਿਉਂ ਆ? ਪਿਓ ਪੁੱਤ ਉਹਨਾਂ ਦੀ ਗੱਲ ਸੁਣਦੇ ਨੇ ਤੇ ਪਿਓ ਮੁੰਡੇ ਨੂੰ ਗਧੇ 'ਤੇ ਬਿਠਾ ਦਿੰਦਾ ਹੈ ਤੇ ਆਪ ਨਾਲ ਨਾਲ ਤੁਰਨ ਲੱਗਦਾ ਹੈ। ਥੋੜ੍ਹਾ ਅੱਗੇ ਜਾਂਦੇ ਨੇ ਤਾਂ ਸੱਥ ਵਿੱਚ ਬੈਠੇ ਲੋਕ ਪਿਓ ਨੂੰ ਪੁੱਤ ਨੂੰ ਦੇਖ ਕੇ ਆਖਣ ਲੱਗਦੇ ਨੇ, ਦੇਖ ਓਏ ਮੁੰਡਾ ਕਿੰਨਾ ਬੇਸ਼ਰਮ ਆ ਯਾਰ, ਬੁੱਢਾ ਬੰਦੇ ਨੂੰ ਤੋਰੀ ਜਾਂਦਾ ਏ ਤੇ ਆਪ ਮੌਜਾਂ ਨਾਲ ਗਧੇ 'ਤੇ ਬੈਠਾ ਜਾਂਦਾ ਏ। ਮੁੰਡਾ ਉਹਨਾਂ ਦੀ ਗੱਲ ਸੁਣ ਕੇ ਗਧੇ ਤੋਂ ਥੱਲੇ ਉਤਰਦਾ ਏ ਤੇ ਪਿਓ ਨੂੰ ਗਧੇ 'ਤੇ ਬੈਠਣ ਲਈ ਕਹਿ ਦਿੰਦਾ। ਥੋੜ੍ਹਾ ਅੱਗੇ ਗਏ ਤੇ ਫਿਰ ਇੱਕ ਖੇਤ ਵਿੱਚ ਕੁਝ ਲੋਕ ਮਿਲਦੇ ਨੇ। ਉਹ ਪਿਓ ਨੂੰ ਗਧੇ 'ਤੇ ਚੜ੍ਹਿਆ ਦੇਖ ਕੇ ਆਖਦੇ ਨੇ, ਬੁੱਢਾ ਕਿੰਨਾ ਬੇਸ਼ਰਮ ਬੰਦਾ ਯਾਰ, ਆਪ ਗਧੇ 'ਤੇ ਬੈਠਾ ਜਾਂਦਾ ਏ ਤੇ ਜਵਾਕ ਨੂੰ ਤੋਰੀ ਜਾਂਦਾ ਆ। ਅੱਗੇ ਗਏ ਤਾਂ ਪਿਓ ਪੁੱਤ ਨੂੰ ਕਹਿਣ ਲੱਗਾ ਦਾ, ਅਸੀਂ ਕੁਝ ਵੀ ਕਰੀਏ ਲੋਕਾਂ ਨੇ ਬੋਲਣਾ ਹੀ ਹੁੰਦਾ ਹੈ, ਇਹਨਾਂ ਦੇ ਹਿਸਾਬ ਨਾਲ ਚੱਲਣਾ ਤਾਂ ਇਕੱਲਾ ਗਧਾ ਰਹਿ ਗਿਆ, ਇਹਨੂੰ ਚੱਕ ਲੈਂਦੇ ਹਾਂ ਸਿਰ 'ਤੇ ਹੀ। ਇਸ ਕਰਕੇ ਧੀਏ, ਜੇ ਲੋਕਾਂ ਦੀ ਸੁਣਾਂਗੇ ਤਾਂ ਗਧਿਆਂ ਨੂੰ ਵੀ ਸਿਰ 'ਤੇ ਚੱਕਣਾ ਪੈ ਸਕਦਾ ਆ। ਲੋਕਾਂ ਦੀ ਬਹੁਤੀ ਪਰਵਾਹ ਨਹੀਂ ਕਰੀਦੀ ਹੁੰਦੀ, ਬਸ ਆਪਣਾ ਕੰਮ ਸਿਆਣਪ ਤੇ ਇਮਾਨਦਾਰੀ ਨਾਲ ਕਰਨਾ ਚਾਹੀਦਾ ਹੈ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਜਿਹਦਾ ਕੋਈ ਮਤਲਬ ਨਹੀਂ ਹੁੰਦਾ ਗਾ। ਪਾਪਾ ਦੀਆਂ ਗੱਲਾਂ ਬਹੁਤ ਦਿਲਚਸਪ ਹੁੰਦੀਆਂ ਸੀ। ਖੈਰ, ਸਭ ਠੀਕ ਸੀ ਤੇ ਮੇਰਾ ਧਿਆਨ ਸਿਰਫ ਪੜ੍ਹਾਈ ਵੱਲ ਸੀਗਾ। ਮੈਨੂੰ ਦੁਨੀਆਂਦਾਰੀ ਦੀ ਹਾਲੇ ਬਹੁਤੀ ਪਰਵਾਹ ਨਹੀਂ ਸੀਗੀ। ਗਰਮੀਆਂ ਸਰਦੀਆਂ ਆਪਣੀ ਚਾਲੇ ਚੱਲ ਰਹੀਆਂ ਸਨ। ਪਾਪਾ ਓਨੇ ਹੀ ਜੋਸ਼ ਨਾਲ ਪੜ੍ਹਾਉਂਦੇ ਜੋ ਜੋਸ਼ ਮੈਂ ਬਚਪਨ ਤੋਂ ਉਹਨਾਂ ਵਿੱਚ ਦੇਖਦੀ ਆਈ ਸਾਂ। ਪਿੰਡ ਦੇ ਸਕੂਲ ਵਿੱਚ ਨੌਕਰੀ ਹੋਣ ਕਰਕੇ ਸਾਰੇ ਜਵਾਕਾਂ ਦੇ ਮਾਪਿਆਂ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਜਿਹੜੇ ਬੱਚੇ ਘਰੋਂ ਬਹੁਤ ਗਰੀਬ ਹੁੰਦੇ, ਪਾਪਾ ਉਹਨਾਂ ਨੂੰ ਸਰਦੀਆਂ ਵਿੱਚ ਕੋਟੀਆਂ ਤੇ ਬੂਟ ਜੁਰਾਬਾਂ ਆਪਣੇ ਕੋਲੋਂ ਪੈਸੇ ਦੇ ਕੇ ਲਿਆ ਦਿੰਦੇ ਸੀਗੇ। ਉਂਝ ਪਿੰਡ ਵਾਲੇ ਉਹਨਾਂ ਦੀ ਬੜੀ ਇੱਜ਼ਤ ਕਰਦੇ ਸਨ, ਪਰ ਕੁਝ ਕੁ ਤੰਗ ਸੋਚ ਵਾਲੇ ਲੋਕ ਉਹਨਾਂ ਦੀ ਆਜ਼ਾਦ ਸੋਚ ਨੂੰ ਹਜ਼ਮ ਨਾ ਕਰ ਪਾਉਂਦੇ। ਪਾਪਾ ਨੇ ਬਹੁਤ ਜ਼ੋਰ ਲਾਇਆ ਸੀ ਕਿ ਪਿੰਡ ਦਾ ਸਕੂਲ 12ਵੀਂ ਤੱਕ ਅਪਗ੍ਰੇਡ ਹੋ ਸਕੇ, ਕਿਉਂਕਿ ਪਿੰਡ ਦੀਆਂ ਜ਼ਿਆਦਾਤਰ ਕੁੜੀਆਂ ਅੱਗੇ ਪੜ੍ਹ ਨਹੀਂ ਸਨ ਪਾਉਂਦੀਆਂ। ਮਾਪੇ ਕੁੜੀਆਂ ਨੂੰ ਇਸ ਡਰੋਂ ਸ਼ਹਿਰ ਨਾ ਭੇਜਦੇ, ਉਹਨਾਂ ਨੂੰ ਲੱਗਦਾ ਸੀ ਕਿ ਸ਼ਹਿਰ ਜਾ ਕੇ ਕੁੜੀਆਂ ਵਿਗੜ ਨਾ ਜਾਣ। ਲੀਡਰਾਂ ਦੀਆਂ ਨਾਕਾਮੀਆਂ ਕਰਕੇ ਜਾਂ ਪਿੰਡ ਦੇ ਕੁਝ ਈਰਖਾਲੂ ਮੋਹਤਬਰਾਂ ਕਰਕੇ ਸਕੂਲ ਕਦੇ ਅਪਗ੍ਰੇਡ ਨਾ ਹੋ ਸਕਿਆ। ਪਾਪਾ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਖੇਡਾਂ ਦੀ ਤਿਆਰੀ ਵੀ ਕਰਾਉਂਦੇ ਸੀ। ਕੁੜੀਆਂ ਦੀ ਖੋ-ਖੋ ਦੀ ਟੀਮ ਬਣਾਉਂਦੇ ਤੇ ਮੁੰਡਿਆਂ ਦੀ ਕਬੱਡੀ ਦੀ। ਜਦੋਂ ਮੈਂ 12ਵੀਂ ਕਲਾਸ ਪਾਸ ਕੀਤੀ ਤਾਂ ਤਾਇਆ ਇੱਕ ਦਿਨ ਘਰੇ ਆਇਆ। ਪਾਪਾ ਵਿਹੜੇ 'ਚ ਨਿੰਮ ਥੱਲੇ ਮੰਜਾ ਡਾਹੀ ਬੈਠੇ ਸੀ। ਤਾਇਆ ਉਹਨਾਂ ਕੋਲ ਬਹਿੰਦਿਆਂ ਕਹਿਣ ਲੱਗਿਆ, ਭਗਵਾਨ, ਇਸੇ ਸਾਲ ਆਪਾਂ ਪਰਮ ਦਾ ਵਿਆਹ ਕਰਨਾ ਏ। ਮੈਂ ਸੋਚਦਾ ਏ ਪਰਮ ਦੇ ਦਿਓਰ ਨੂੰ ਹੀ ਕੀਰਤ ਦਾ ਰਿਸ਼ਤਾ ਕਰ ਦਿੰਦੇ ਹਾਂ, ਦੋਵੇਂ ਭੈਣਾਂ ਇੱਕੋ ਘਰ ਵਸ ਜਾਣਗੀਆਂ। ਪਾਪਾ ਨੇ ਮਨ੍ਹਾ ਕਰਦਿਆਂ ਆਖਿਆ, ਦੇਖ ਬਾਈ, ਊਂ ਤਾਂ ਤੂੰ ਵੱਡਾ ਮੇਰੇ ਨਾਲੋਂ, ਪਰ ਮੇਰੀ ਇੱਕ ਗੱਲ ਸਮਝ, ਪਰਮ ਹਾਲੇ ਨਿਆਣੀ ਏ, ਉਹਨੂੰ ਪੜ੍ਹਨ ਦੇ, ਵਿਆਹ ਲਈ ਬਥੇਰੀ ਉਮਰ ਪਈ ਏ ਉਹਦੀ। ਭਗਵਾਨ, ਕੁੜੀਆਂ ਪਰਾਇਆ ਧਨ ਹੁੰਦੀਆਂ ਨੇ, ਸੁੱਖੀ ਸਾਂਦੀ ਆਪਦੇ ਘਰੇ ਚਲੀਆਂ ਜਾਣ, ਆਪਣੀ ਸਿਰ ਦਰਦੀ ਮੁੱਕੂ ਪਰੇ, ਸਮਾਂ ਬਾਹਲਾ ਮਾੜਾ ਹੋਇਆ ਏ।
ਆਹ ਉਮਰ ਤਾਂ ਦੁੱਧ ਦੇ ਉਬਾਲ ਵਰਗੀ ਹੁੰਦੀ ਏ, ਜੇ ਮੌਕਾ ਨਾ ਸੰਭਾਲਿਆ ਜਾਵੇ ਤਾਂ ਮੁੜ ਕੇ ਹੱਥ ਮਚਾਉਣ ਦਾ ਕੋਈ ਫਾਇਦਾ ਨੀਗਾ। ਤਾਏ ਦੇ ਬੋਲਾਂ 'ਚ ਉਹੀ ਰਵਾਇਤੀ ਗੱਲਾਂ ਸਨ। ਆਹ ਪੁਰਾਣੀਆਂ ਗੱਲਾਂ ਛੱਡ ਦਿਓ ਬਾਈ, ਕਿੰਨਾ ਚਿਰ ਇਹਨਾਂ ਗੱਲਾਂ ਦੀ ਰੱਟ ਲਾਈ ਬੈਠਾਂਗੇ। ਜ਼ਮਾਨਾ ਬਦਲ ਰਿਹਾ ਹੈ, ਸਾਨੂੰ ਹੁਣ ਕੁੜੀਆਂ ਲਈ ਨਵੇਂ ਫਿਕਰੇ ਪੜ੍ਹਨੇ ਪੈਣਗੇ ਜੋ ਉਹਨਾਂ ਨੂੰ ਖੁੱਲ੍ਹ ਕੇ ਜਿਉਣ ਜੋਗਾ ਕਰ ਸਕਣ। ਨਹੀਂ ਓਏ ਭਰਾਵਾ, ਮੈਥੋਂ ਨਹੀਂ ਆਹ ਕਿਤਾਬੀ ਗੱਲਾਂ ਜਿਹੀਆਂ ਹੁੰਦੀਆਂ, ਮੈਂ ਤਾਂ ਇਸੇ ਸਾਲ ਫਾਹਾ ਵੱਢ ਦੇਣਾ ਏ, ਤੂੰ ਕਰਾ ਪੜ੍ਹਾਈਆਂ। ਤਾਇਆ ਦੋਨਾਂ ਪੱਟਾਂ 'ਤੇ ਹੱਥ ਧਰ ਕੇ ਉੱਠ ਖੜ੍ਹਿਆ ਤੇ ਦਰਵਾਜ਼ੇ ਵੱਲ ਚਲਿਆ ਗਿਆ ਸੀਗਾ। ਤਾਏ ਦੇ 4 ਮਹੀਨਿਆਂ ਦੇ ਅੰਦਰ-ਅੰਦਰ ਪਰਮ ਦਾ ਵਿਆਹ ਧਰ ਦਿੱਤਾ ਜਾਂ ਤਾਏ ਦੇ ਕਹਿਣ ਵਾਂਗੂ ਫਾਹਾ ਵੱਢ ਦਿੱਤਾ। ਉਹਦਾ ਤਾਂ ਸੱਚੀਓਂ ਫਾਹਾ ਵੱਢਿਆ ਸੀਗਾ। ਕਿਸੇ ਨੇ ਉਹਦੀ ਇੱਕ ਵਾਰੀ ਵੀ ਮਰਜ਼ੀ ਨਹੀਂ ਸੀ ਪੁੱਛੀ। ਉਹ ਵਿਚਾਰੀ ਚੁੱਪਚਾਪ ਜਿਹਦੇ ਨਾਲ ਤੋਰੀ ਤੁਰ ਗਈ। ਬੱਸ ਉਹਦੀ ਗਲਤੀ ਇਹੋ ਸੀ ਕਿ ਉਹਨੇ ਆਪਣੀ ਕਲਾਸ ਵਿੱਚ ਪੜ੍ਹਦੇ ਮੁੰਡੇ ਨਾਲ ਦਿਲ ਦੀਆਂ ਚਾਰ ਗੱਲਾਂ ਸਾਂਝੀਆਂ ਕਰ ਲਈਆਂ ਸੀ। ਜਿਵੇਂ ਕਿਵੇਂ ਰੋਕੋਗੇ ਦਿਲਾਂ ਤੋਂ ਉੱਠਦੇ ਉਬਾਲ ਨੂੰ? ਕਿਵੇਂ ਢੱਕ ਲਓਗੇ ਛਾਤੀਆਂ ਅੰਦਰ ਮਘਦੇ ਅੰਗਿਆਰਿਆਂ ਨੂੰ? ਤੁਸੀਂ ਇਸ ਵੇਗ ਨੂੰ ਨਹੀਂ ਰੋਕ ਸਕਦੇ। ਖੈਰ, ਸਮਾਜ ਕੋਲ ਹੈਗੇ ਨੇ ਜ਼ਾਬਤੇ, ਹੈਗਾ ਉਹਨਾਂ ਕੋਲ ਆਖਰੀ ਹਥਿਆਰ ਵਿਆਹ। ਪਰਮ ਵਿਆਹ ਤੋਂ ਇੱਕ ਦਿਨ ਪਹਿਲਾਂ ਮੇਰੇ ਕੋਲ ਬਹੁਤ ਰੋਈ। ਉਹ ਵਿਆਹ ਕਰਾਉਣ ਲਈ ਅੰਦਰੋਂ ਜਮਾਂ ਵੀ ਰਾਜ਼ੀ ਨਹੀਂ ਸੀ। ਇਹ ਨਹੀਂ ਸੀ ਕਿ ਉਹ ਕਲਾਸ ਵਾਲੇ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਉਹ ਤਾਂ ਹਾਲੇ ਪੜ੍ਹਨਾ ਚਾਹੁੰਦੀ ਸੀ, ਉਹ ਤਾਂ ਹਾਲੇ ਆਪਣੇ ਸ਼ੌਂਕ ਨੂੰ ਕੋਈ ਮੁਕਾਮ ਦੇਣਾ ਚਾਹੁੰਦੀ ਸੀ। ਪਰ ਇਹ ਸਭ ਇਹਦੇ ਵਿੱਚ ਉਹਦੀ ਇੱਕ ਸਦਰ ਅੜਿੱਕਾ ਬਣ ਗਈ ਸੀਗੀ। ਭਲਾ ਕੁੜੀਆਂ ਦੀ ਕੌਣ ਸੁਣਦਾ ਏ? ਕਦੇ ਕੋਈ ਬਿਠਾ ਕੇ ਪੁੱਛਦਾ, ਦੱਸ ਧੀਏ ਤੇਰੀ ਕੀ ਮਰਜ਼ੀ ਹੈ? ਅਗਰ ਕੋਈ ਕੁੜੀ ਜਿਗਰਾ ਕਰਕੇ ਆਪਣੀ ਮਰਜ਼ੀ ਦੱਸ ਵੀ ਦੇਵੇ ਤਾਂ ਉਹਦੀ ਜੀਭ ਕੀ ਨਾ ਬਾਹਰ ਖਿੱਚ ਲੈਣ। ਮੱਝਾਂ ਗਾਈਆਂ ਵਾਂਗ ਕਿੱਲੇ ਤੋਂ ਸੰਗਲ ਖੋਲ੍ਹ ਕੇ ਕਿਸੇ ਮਹਾਤੜ ਦੀ ਝੋਲੀ ਪਾ ਦਿੱਤਾ ਜਾਂਦਾ ਆ। ਗਰਮੀ ਦਾ ਮੌਸਮ ਲਗਭਗ ਜਾਣ ਵਾਲਾ ਸੀ। ਸਵੇਰੇ ਸ਼ਾਮ ਹੱਥ ਪੈਰ ਠਰਨ ਲੱਗੇ ਸੀ। ਐਂ ਲੱਗਦਾ ਸੀਗਾ ਕੁਝ ਦਿਨਾਂ ਤੱਕ ਠੰਡ ਨੇ ਵੱਧ ਜਾਣਾ ਆ। ਔਰਤਾਂ ਰਜਾਈਆਂ ਨੂੰ ਧੁੱਪਾਂ ਲਵਾਉਣ ਬਾਰੇ ਸੋਚ ਰਹੀਆਂ ਸੀਗੀਆਂ। ਕਣਕਾਂ ਬੀਜਣੀਆਂ ਸ਼ੁਰੂ ਹੋ ਚੁੱਕੀਆਂ ਸੀ। ਪਰਮ ਦੇ ਘਰ ਅੱਜ ਬਰਾਤ ਨੇ ਢੁਕਣਾ ਸੀਗਾ। ਰਿਸ਼ਤੇਦਾਰ 2 ਦਿਨ ਪਹਿਲਾਂ ਆ ਚੁੱਕੇ ਸੀਗੇ। ਸਾਡੇ ਦੋਹਾਂ ਘਰਾਂ ਅੰਦਰ ਰਿਸ਼ਤੇਦਾਰਾਂ ਦੀ ਚਹਿਲ ਪਹਿਲ ਤੇ ਰੌਣਕ ਲਾ ਰੱਖੀ ਸੀਗੀ। ਘਰਾਂ ਦੀ ਚਮਕ ਦਮਕ, ਲੜੀਆਂ, ਤਰ੍ਹਾਂ ਤਰ੍ਹਾਂ ਦੇ ਪਕਵਾਨ ਅਤੇ ਹੋਰ ਕਈ ਤਰ੍ਹਾਂ ਦੇ ਇੰਤਜ਼ਾਮ ਸਨ। ਸਾਰੇ ਪਾਸੇ ਹਾਸਾ ਠੱਠਾ, ਰਿਸ਼ਤੇਦਾਰਾਂ ਦੀਆਂ ਮਿਲਣੀਆਂ ਅਤੇ ਖੁਸ਼ੀ 'ਚ ਲਬਰੇਜ਼ ਚਿਹਰੇ ਦਿਖਾਈ ਦੇ ਰਹੇ ਸਨ। ਅਗਰ ਕੋਈ ਉਦਾਸ ਸੀ ਤਾਂ ਉਹ ਸੀ ਪਰਮ, ਤੇ ਮੇਰੇ ਅੰਦਰ ਵੀ ਇੱਕ ਅਜੀਬ ਜਿਹੀ ਬੇਚੈਨੀ ਸੀ। ਮੈਂ ਆਪਣੀ ਸਮਝ ਮੁਤਾਬਕ ਉਹਨੂੰ ਸਲਾਹਾਂ ਦੇ ਰਹੀ ਸੀ ਕਿ ਤੂੰ ਮਨ੍ਹਾ ਕਰ ਦੇ ਕਿ ਵਿਆਹ ਨਹੀਂ ਕਰਾਉਣਾ ਗਾ, ਪਰ ਉਹ ਮਜਬੂਰ ਸੀ ਕਿਉਂਕਿ ਉਹ ਘਰਦਿਆਂ ਦੀ ਮਰਜ਼ੀ ਖਿਲਾਫ ਨਹੀਂ ਸੀ ਜਾ ਸਕਦੀ। ਤਾਏ ਤੇ ਭਿੰਦੇ ਦਾ ਉਹਨੂੰ ਪਤਾ ਸੀਗਾ ਕਿ ਉਹ ਮਾਰ-ਮਾਰ ਗਸ਼ੀਆਂ ਪਾ ਦੇਣਗੇ। ਤਾਇਆ ਆਪਣੇ ਭਾਣੇ ਆਪਣਾ ਫਰਜ਼ ਅਦਾ ਕਰ ਰਿਹਾ ਸੀਗਾ, ਪਰ ਉਹਦੇ ਹੱਥੋਂ ਕਿਸੇ ਦੀ ਮਰਜ਼ੀ ਦਾ ਗਲਾ ਘੁੱਟਿਆ ਜਾ ਰਿਹਾ ਸੀ। ਇੰਨੀ ਬਰੀਕ ਸਮਝ ਉਹਨੂੰ ਨਹੀਂ ਸੀਗੀ ਕਿ ਉਹ ਸਿਸਕੀਆਂ ਪਿਛਲੇ ਦਰਦ ਨੂੰ ਪਛਾਣ ਸਕਦਾ। ਸਾਡਾ ਸਮਾਜ ਇਹ ਸਮਝਣ ਦੀ ਲੋੜ ਵੀ ਮਹਿਸੂਸ ਨਹੀਂ ਕਰਦਾ ਗਾ ਕਿ ਜਿਵੇਂ ਅਸੀਂ ਪਸ਼ੂ ਹੁੰਦੇ ਹਾਂ, ਇੱਦਾਂ ਕਿਸੇ ਨਾਲ ਵੀ ਤੋਰ ਦਿੱਤਾ ਜਾਂਦਾ ਹੈ। ਮੈਨੂੰ ਇਹ ਗੱਲਾਂ ਬਹੁਤ ਪਰੇਸ਼ਾਨ ਕਰਦੀਆਂ ਸੀ। ਮੈਂ ਤਾਂ ਕਦੇ ਵੀ ਕਿਸੇ ਦੀ ਮਰਜ਼ੀ ਆਪਣੇ ਉੱਤੇ ਝੱਲ ਨਹੀਂ ਸੀ ਸਕਦੀ। ਮੈਂ ਤਾਂ ਇੱਦਾਂ ਸੋਚਦੀ ਕਿ ਮੈਥੋਂ ਨਹੀਂ ਕਿਸੇ ਦੀ ਗੁਲਾਮੀ ਹੋਣੀ, ਪਰ ਭਵਿੱਖ ਦੇ ਗਰਭ ਵਿੱਚ ਕੀ ਪਿਆ ਏ ਉਹ ਕਿਸੇ ਨੂੰ ਪਤਾ ਨਹੀਂ ਹੁੰਦਾ ਗਾ। ਇਹ ਸਭ ਕਿੰਨਾ ਸਹਿਜ ਲੱਗਦਾ ਹੈ ਨਾ ਕਿ ਇੱਕ ਬਾਪ ਨੇ ਆਪਦੀ ਧੀ ਨੂੰ ਚਾਰ ਅੱਖਰਾਂ ਦੀ ਸੂਹ ਦੇਤੀ, ਪਾਲ ਕੇ ਵੱਡੀ ਕਰਤੀ ਤੇ ਵਿਆਹ ਕੇ ਤੋਰ ਦਿੱਤੀ ਫਿਰ ਆਪਦੇ ਘਰੇ। ਹੋਰ ਇਸ ਤੋਂ ਵਧੀਆ ਕੀ ਹੋ ਸਕਦਾ? ਜੇ ਕੁੜੀ ਚੂੰ ਚਾਂ ਕਰੇ ਤਾਂ ਮਾਂ ਸਮਝਾ ਦਿੰਦੀ ਏ, ਚੁੱਪ-ਚਾਪ ਵਿਆਹ ਕਰਾ ਲੈ ਕੁੜੀਏ, ਨਾਲੇ ਤਾਂ ਆਪ ਕੁੱਟ ਖਾਏਂਗੀ, ਨਾਲੇ ਮੇਰੇ ਹੱਡ ਸੁਕਾਏਂਗੀ। ਸਾਡੀ ਮਰਜ਼ੀ ਕਿਹੜੀ ਮਰਜ਼ੀ? ਉੱਥੋਂ ਤੱਕ ਤਾਂ ਕੋਈ ਬੋਲਣ ਹੀ ਨਹੀਂ ਦਿੰਦਾ ਗਾ। ਪਰਮ ਦਾ ਵਿਆਹ ਹੋ ਗਿਆ। ਪਰਮ ਦੇ ਹੌਂਕਿਆਂ ਦੀ ਆਵਾਜ਼ ਢੋਲ ਧਮੱਕਿਆਂ ਦੇ ਸ਼ੋਰ ਥੱਲੇ ਦੱਬ ਕੇ ਰਹਿ ਗਈ ਸੀ। ਬਰਾਤੀ ਢੋਲ ਤੇ ਡਗੇ ਤੇ ਨੱਚ ਰਹੇ ਸੀ। ਪਰਮ ਦਾ ਸਹੁਰਾ ਖੁਸ਼ੀ ਵਿੱਚ ਪੈਸੇ ਸੁੱਟ ਰਿਹਾ ਸੀਗਾ। ਪਰਮ ਉਦਾਸ ਮਨ ਨਾਲ ਆਪਣੀ ਮਰਜ਼ੀ ਦੇ ਖਿਲਾਫ ਕਿਸੇ ਗੈਰ ਮਰਦ ਨਾਲ ਜਾ ਰਹੀ ਸੀਗੀ, ਪਰ ਮਾਪਿਆਂ ਨੇ ਆਪਣਾ ਫਰਜ਼ ਲੱਖਾਂ ਰੁਪਏ ਲਾ ਕੇ ਅਦਾ ਕਰ ਦਿੱਤਾ ਸੀ। ਖੈਰ, ਇਹ ਕਿਹੜਾ ਨਵੀਂ ਗੱਲ ਸੀਗੀ, ਇੱਦਾਂ ਤਾਂ ਹੁੰਦਾ ਹੀ ਆਇਆ ਹੈ। ਪਰਮ ਦੇ ਵਿਆਹ ਤੋਂ ਬਾਅਦ ਮੈਨੂੰ BA ਵਿੱਚ ਦਾਖਲਾ ਮਿਲ ਗਿਆ ਤੇ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਆ ਗਈ।